ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ।
ਜ਼ਿਆਦਾ ਨਾ।
ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਪੂਰੀ ਡਿਟੇਲ ਆਪਾਂ ਲਵਾਂਗੇ। ਅੱਜ ਵੀ ਤਕਰੀਬਨ ਤੁਹਾਨੂੰ ਆਪਾਂ ਵਹਿੜਾਂ ਵੀ ਵੱਡੀ ਗਿਣਤੀ ਦੇ ਵਿੱਚ ਦਿਖਾਉਣੀਆਂ ਨੇ, ਜਿਨ੍ਹਾਂ ਦੇ ਵਿੱਚ ਤਕਰੀਬਨ ਕੋਈ ਦੋ ਵਹਿੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਦੋ ਗੱਭਣ ਤੇ ਤਿੰਨ ਤੋਕੜ ਗੱਭਣ ਆਪਾਂ ਦਿਖਾ ਦਿਆਂਗੇ। ਦੋ ਮੱਝਾਂ ਜਿਹੜੀਆਂ ਉਹ ਵੀ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ। ਵੀ ਟੋਟਲ ਜਿਹੜੇ ਨਗਾਂ ਦੀ ਗੱਲ ਕਰ ਲਈਏ ਤਾਂ ਤਕਰੀਬਨ ਕੋਈ ਦਸ ਕੁ ਨੌ ਅੱਠ ਅੱਠ ਨੌ ਨਗ ਜਿਹੜੇ ਆ ਆਪਾਂ ਤੁਹਾਨੂੰ ਦਿਖਾਉਣੇ ਇਸ ਵੀਡੀਓ ਦੇ ਵਿੱਚ। ਦੋ ਮੱਝਾਂ ਤੁਹਾਨੂੰ ਐਂਡ ਦੇ ਵਿੱਚ ਦਿਖਾਵਾਂਗੇ, ਤਿੰਨ ਤੋਕੜ ਗੱਭਣ ਵਹਿੜਾਂ, ਠੀਕ ਹੈ ਜੀ। ਸੋ ਚਾਰ ਬਿਲਕੁਲ ਜਿਹੜੀਆਂ ਤਿਆਰੀ ਤੇ ਕਹਿ ਸਕਦੇ ਆਪਾਂ, ਦੋ ਠੀਕ ਹੈ ਜੀ ਤਿਆਰੀ ਤੇ ਆ, ਦੋ ਬਿਲਕੁਲ ਸੱਜਰ ਤਾਜ਼ੀਆਂ ਨੇ। ਅੱਜ ਤਰੀਕ ਛੱਬੀ ਸਤੰਬਰ ਨੂੰ ਵੀਡੀਓ ਬਣਾ ਰਹੇ ਆਪਾਂ। ਸਮਾਂ ਦੋਸਤੋ ਕੋਈ ਦੁਪਹਿਰ ਦੇ ਇੱਕ ਵਜੇ ਦਾ ਟਾਈਮ ਆ। ਸੋ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਆਪਣੀ ਉਹੀ ਹੁੰਦੀ ਹੈ ਵੀ ਇੱਥੇ ਆਣ ਕੇ ਆਪਣੀ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਜਿਹੜੀ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ। ਗੱਬਣ ਨਗ ਵੀ ਇਹਨਾਂ ਦੇ ਕੋਲ ਹੁੰਦੇ ਆ, ਸੂਏ ਸੂਏ ਪਸ਼ੂ ਵੀ ਹੁੰਦੇ ਆ। ਸਿਰਫ ਪੰਜ ਕਿਲੋਮੀਟਰ ਦੀ ਦੂਰੀ ਆ ਪੱਟੀ ਸ਼ਹਿਰ ਤੋਂ, ਜਿਹੜੀ ਸੜਕ ਤਰਨਤਾਰਨ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਕੈਰੋਂ ਆਉਂਦਾ। ਬਾਕੀ ਪੂਰੀ ਗੱਲਬਾਤ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਹੋਰ ਠੀਕ ਠਾਕ? ਬੜੇ ਵਧੀਆ ਵੀਰ। ਮੀਤੇ ਭਾ ਕੀ ਹਾਲ ਆ?
ਸਤਿ ਸ੍ਰੀ ਅਕਾਲ ਭਾਜੀ, ਬਹੁਤ ਵਧੀਆ।
ਕੈਬ ਸੇ ਤਾਂ ਠੀਕ ਆ, ਠੀਕ ਆ। ਲੈ ਵੀ ਅੱਜ ਵੀ ਵੀਰ ਸਤਨਾਮ ਟੋਟਲ ਜਿਹੜੇ ਨਗਾਂ ਦੀ ਗੱਲ ਕਰੀਏ ਤਾਂ ਤਿੰਨ ਤੋਕੜ ਗੱਭਣ ਵੀ ਘੱਟੋ ਘੱਟ ਵੀ ਨੌ ਦਸ ਕੁ ਨਗ ਹੈਗੇ ਆ।
ਹਾਂਜੀ, ਨੌ ਦਸ ਹੈਗੇ ਜੀ, ਕਿਰਪਾ ਬਾਬੇ ਨਾਨਕ ਦੀ ਫੁੱਲ।
ਠੀਕ ਆ ਜੀ, ਠੀਕ ਆ। ਚਲੋ ਇਸੇ ਤਰ੍ਹਾਂ ਮਾਲਕ ਕਿਰਪਾ ਰੱਖੇ। ਵੀਰ ਸਤਨਾਮ, ਚਾਰ ਵੜਾ ਆਪਣਾ ਆਪਣੇ ਕੋਲ ਆ ਵੀ ਜਿਹੜੀਆਂ ਦੋ ਤਾਜ਼ੀਆਂ ਤੇ ਦੋ ਹੀ ਆਪਣੇ ਕੋਲ ਤਿਆਰੀ ਵਾਲੀਆਂ ਨੇ, ਸਿਰਫ ਤਿੰਨ ਤੋਕੜਾਂ ਗੱਭਣਾਂ ਨੇ, ਠੀਕ ਆ।
ਹਾਂਜੀ, ਤੇ ਤਿੰਨ ਤੋਕੜਾ ਕੱਪੜਾ। ਹਾਂਜੀ,
ਵੀ ਹਰੇਕ ਕੁਆਲਿਟੀ ਵੈਰਾਈਟੀ ਆਪਣੇ ਕੋਲ ਹੁੰਦੀ ਹੈ ਹਨਾ।
ਸਾਰੇ ਸਾਰੇ ਵਾਈਟ, ਸਾਰੇ ਵਾਈਟ।
ਠੀਕ ਆ ਜੀ। ਸੋ ਸ਼ੁਰੂਆਤ ਕਰਦੇ ਆ ਪਹਿਲਾ ਨੰਬਰ ਤੋਂ। ਇੱਕ ਆਪਾਂ ਸਾਹੀਵਾਲ ਵਹਿੜ ਦੇਖ ਰਹੇ ਆ, ਬਾਕੀ ਥਣ ਥੱਪਾ ਹੀ ਬੜਾ ਲਹਿਦਾ ਲੱਗਾ ਕਰਮ ਵਾਲੀ ਨੂੰ ਹਨਾ।
ਹਾਂਜੀ, ਪਰੀ ਖੇਡਾ ਜੀ, ਬਹੁਤ ਕਰਮਾਂ ਵਾਲੀ ਰਿਕਾਰਡ ਵਾਲੀ ਹੈ ਜੀ।
ਠੀਕ ਹੈ। ਤੇ ਵੀਰ ਸਤਨਾਮ, ਕੀ ਵੇਰਵਾ, ਵੈੜ ਸੂਈ ਹੈ ਕਿ ਗੱਭਣ ਆ?
ਨਹੀਂ ਵੀਰ ਜੀ, ਤਿਆਰੀ ਦੀ ਆ, ਬਸ ਹੁਣ ਇੱਕ ਅੱਧੇ ਦਿਨ ਦੀ ਖੇੜੀ ਹੈ ਜੀ।
ਠੀਕ ਆ ਜੀ।
ਹਾਂਜੀ, ਦੂਜਾ ਸੂਆ ਸੂਣਾ ਜੀ, ਚੰਗੇ ਰਿਕਾਰਡ ਵਾਲੀ ਆ ਵਾਲੀ, ਚੰਗੇ ਰਿਕਾਰਡ ਦਾ ਗਾੜੀ ਨੂੰ ਸੀਮਨ ਭਰਿਆ ਜੀ।
ਆ ਠੀਕ ਆ ਜੀ,
ਹਾਂਜੀ, ਬਾਦਲ ਬੋਲ ਤੋਂ ਇਹ ਮਤਲਬ ਕਰਮ ਵਾਲੀ ਗੱਭਣਿਆ ਜੀ।
ਠੀਕ ਆ ਜੀ।
ਹਾਂਜੀ,
ਲਓ ਵੀ ਬਾਦਲ ਬੁੱਲ ਤੋਂ ਵੀਰ ਸਤਨਾਮ ਦਾ ਵੀ ਗੱਭਣ ਆ, ਜੋ ਡਾਟਾ ਮਿਲਿਆ, ਜੋ ਵੇਰਵਾ ਮਿਲਿਆ ਤੁਹਾਨੂੰ ਦੱਸਣ ਡਏ ਆ।
ਹਾਂ,
ਓਰੀਜਨਲ ਜਿਹੜਾ ਦੂਜਾ ਸੂਬਾ ਹੀ ਹੈ ਨਾ।
ਬਿਲਕੁਲ ਦੂਜਾ ਸੂਆ ਪਹਿਲੇ।
ਦੂਜਾ ਦੂਜਾ ਭਾਜੀ, ਇਹ ਹਰਿਆਣੇ ਚੋਂ ਆਈ ਆ।
ਹਾਂ
ਇਹ ਵੀਰ ਪਹਿਲੇ ਸੂਬੇ ਹਰਿਆਣੇ ਚੋਂ ਲੈ ਕੇ ਆਇਆ, ਇੱਧਰ ਦੀ ਨਹੀਂ ਆ,
ਹਾਂਜੀ,
ਹਾਂ,
ਬਾਈ ਤੇਈ ਕਿਲੋ ਦਾ ਰਿਕਾਰਡ ਹੈ ਪਿਛਲੇ ਸੂਏ ਦਾ,
ਇਹ ਉੱਧਰ ਦੀ ਆ ਬਾਈ ਤੀਹ ਕਿਲੋ ਵਾਲੀ।
ਤੇ ਬਾਈ ਤੇਈ ਕਿਲੋ ਦੁੱਧ ਵਾਲੀ ਆ।
ਚੁਆਇਆ ਬਾਈ
ਹਾਂਜੀ ਹਾਂਜੀ,
ਲੈ ਵੀ ਇੱਕ ਮਿੱਤਰ ਵੀਰੇ ਬਾਹਰ ਕੱਢ ਕੇ ਦਿਖਾ, ਇੱਕ ਵਾਰੀ ਢਾਂਚਾ ਦਿਖਾਈਏ ਚੀਜ਼ ਕੀ ਆ।
ਤੇਈ ਕਿਲੋ ਏ। ਹਾਂਜੀ,
ਆਰਡਰ ਆਰਡਰ ਦੀ ਕੁਆਲਿਟੀ ਮੇਰਾ ਭਰਾ ਦੇਖੋ, ਥੱਬਿਆਂ ਦਾ ਲੇਵਾ ਕਰਮ ਵਾਲੀ ਬਣਾਈ ਫਿਰਦੀ ਹੈ।
ਹੈਗਾ ਹੈਗਾ ਨਾ ਹੈ।
ਜਿੰਨੇ ਵੀ ਜਿਹੜੇ ਵੀਰ ਨੇ ਵੀ ਲੈਣੀ ਆ, ਇੱਧਰ ਦੀ ਸਮਝ ਕੇ ਨਾ ਲਵੇ, ਹਰਿਆਣੇ ਦੀ ਆ ਕਰਮਾਂ ਵਾਲੀ।
ਹਾਂ ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਆਹ ਦੇਖੋ ਜੀ, ਬਾਕੀ ਬਿਲਕੁਲ ਲਾਲ ਰੰਗ ਦੇ ਵਿੱਚ ਆਹ ਫੇਸ ਕੁਆਲਿਟੀ ਆ, ਠੀਕ ਆ ਜੀ। ਬੰਨ ਝਾਲਰ, ਬਾਕੀ ਆਰਡਰ ਦੀ ਕੁਆਲਿਟੀ ਬਹੁਤ ਸੋਹਣੀ ਆ, ਬਿਗ ਆਰਡਰ ਸਾਈਜ਼ ਦੇ ਵਿੱਚ ਆ। ਦੂਜਾ ਸੂਆ ਦੋਸਤੋ ਇਸ ਵਾਰ ਨੇ ਸੂਣਾ, ਫੁੱਲ ਹੈਵੀ ਬਾਡੀ weight ਆ।
ਠੰਡੀ ਬਹੁਤ ਵੀਰ ਜੀ,
ਸੋ ਤਕਰੀਬਨ ਬਾਈ ਲੀਟਰ, ਤੇਈ ਲੀਟਰ, ਬਾਈ ਲੀਟਰ ਦੀ ਮਿਲਕਿੰਗ ਉਹਨਾਂ ਦੱਸਿਆ ਵੀ ਇਹ ਕਰਾਉਂਦੀ ਰਹੀ ਆ, ਠੀਕ ਆ।
ਆਵੇ ਭਾਈ, ਠੰਡੀ ਆ, ਇਹ ਨਹੀਂ ਵੀ ਗਰਮ ਆ ਕਰਮ ਵਾਲੀ, ਠੰਡੀ ਬਹੁਤ ਹੈ।
ਆਹ ਦੇਖੋ ਜੀ,
ਵੇਖੋ ਤਾਂ ਤੂੰ ਕਰਮ ਵਾਲੀ ਨੂੰ ਭਾਈ ਲਾਰਾ ਹੀ ਲੱਗਾ ਕਰਮ ਵਾਲੀ ਨੂੰ ਤੇ।
ਆ
ਵੇਖੋ ਲੇਵਾ ਵੀ ਪੰਡਾ ਹੀ ਪਾਈ ਫਿਰਦੀ ਕਰਮ ਵਾਲੀ।
ਬਿਲਕੁਲ ਬਿਲਕੁਲ ਠੀਕ ਆ। ਮੋੜ ਲਓ ਜੀ।
ਹਾਲੇ ਬੱਚੀ ਨੇ ਦਿਹਾੜੀ ਕੱਢ ਜਾਣੀ ਵੀਰ ਜੀ, ਦਿਲ ਦੁਲ ਧਰਿਆ ਵਾ।
ਠੀਕ ਆ ਜੀ, ਆ ਮੋੜ ਲਿਆ ਵੀਰੇ।
ਹਾਂ ਹਾਂ, ਫਿਰ ਸਵੇਰੇ ਨਵਾਈ ਧਵਾਈ ਕਿਤੇ ਪਰਵਾਹ ਹੀ ਕੋਈ ਨਹੀਂ ਆਇਆ, ਮਈਆਂ ਵਾਂਗ ਨਹਾਤੀ ਕਰਮਾਂ
ਬਿਲਕੁਲ ਬਿਲਕੁਲ, ਇੱਕ ਵੱਖਰੀ ਜਿਹੀ ਸ਼ੈ ਆ।
ਵਖਾਂ ਜੀ।
ਚਲੋ ਵਹਿੜਾਂ ਤਾਂ ਆਪਾਂ ਰੋਜ਼ ਹੀ ਠੀਕ ਆ ਜੀ ਦੇਖਦੇ ਆ। ਚਲੋ ਇਸ ਨਸਲ ਬਰੀਡ ਦੇ ਵਿੱਚ ਵੀ ਬੜੇ ਭਰਾ ਆਪਣੇ ਸ਼ੌਂਕ ਰੱਖਦੇ ਆ।
ਬੜੇ ਸ਼ੌਂਕੀਆ ਵੀਰ ਤੋਂ ਲਈ ਤੇ ਗਾੜੀ ਕੋਈ ਭੈਣ ਭਰਾ ਸ਼ੌਂਕੀ ਵੀ ਲਵੇ ਤੇ ਨਜ਼ਾਰਾ ਫੇਰ ਆਉਂਦਾ।
ਬਾਕੀ ਜੰਪਲ ਉਧਰ ਦੀ ਆ ਨਾ ਹਰਿਆਣੇ ਦੀ।
ਹਾਂਜੀ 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 ਬਿਲਕੁਲ
ਉਧਰ ਦੀ ਉਧਰ ਦੀ ਭਾਈ।
ਆ ਠੀਕ ਆ, ਠੀਕ ਆ, ਠੀਕ ਆ।
ਉਹਦੇ ਵੀਰ ਜੀ। ਹਾਂ, ਸ਼ਾਹੂਕਾਰ ਬੰਦੇ ਜਿਹਨਾਂ ਤੋਂ ਲਿਆਂਦੀ ਆ।
ਹਾਂ ਲਓ ਜੀ, ਇਧਰ ਬਹਿਣੀ ਵਾਲੇ ਪਾਸਿਓਂ ਮਾਰੋ ਨਿਗਾਹ, ਠੀਕ ਆ। ਵੇਖੋ ਦੋਰਾ ਥਣ ਲੱਗਾ ਕਰਮ ਵਾਲੀ ਨੂੰ ਤੇ ਥੱਬਿਆਂ ਦਾ ਲੇਵਾ। ਬਾਕੀ ਇਸ ਵਾਰ ਵੀ ਦੁੱਧ ਕਰਮ ਵਾਲੀ ਚੰਗਾ ਜਵਾ ਦੂਗੀ, ਜਿਹੋ ਜਿਹਾ ਆਰਡਰ ਭਾਂਡਾ ਹੈਗਾ ਇਹਦਾ।
ਹਾਂਜੀ,
ਭਾਈ ਬਾਈ ਕਿਲੋ ਨਾ ਆਖਿਆ ਵੀ ਅਸੀਂ ਪਹਿਲੇ ਸੂਏ ਚੋਇਆ ਐਰਕੀ ਹੁਣ ਚਲੋ ਵਿਚਾਰੇ ਨੇ ਆਖਿਆ ਸਾਨੂੰ ਵੀ ਮੈਂ ਅਸੀਂ ਬੜਾ ਰਸ ਦਿੱਤਾ ਹੈ, ਐਰਕੀ ਪੱਚੀ ਕਿਲੋ ਦੁੱਧ ਦਊਗੀ।
ਦੋ ਤੇ ਪੱਚੀ ਪਲੱਸ ਹੋ ਜੂਗਾ ਮੈਂ।
ਠੀਕ ਆ ਜੀ,
ਹਾਂਜੀ ਹਾਂਜੀ, ਪੱਚੀ ਕਿਲੋ ਵਾਲੀ ਆ ਇਹ, ਪੰਦਰਾਂ ਸੋਲਾਂ।
ਆ ਠੀਕ ਆ। ਬਾਕੀ ਆ ਮਿੱਠੀ ਬੜੀ ਆ।
ਵੇਖੋ ਭਾਈ, ਬੜੀ ਭਾਈ ਠੰਡੀ ਕਰਮ ਵਾਲੀ ਭਾਈ,
ਮਿੱਠੀ ਬਹੁਤ ਹੈ, ਬਹੁਤ ਜ਼ਿਆਦਾ ਠੰਡੀ
ਹਾਂ,
ਬਹੁਤ
ਕਰਦਾ ਇਹ।
ਮਿੱਠੀ ਮੁੱਠੀ ਦੇ ਰਿਕਾਰਡ ਹੀ ਟੁੱਟੇ ਪਏ ਹੈਗੇ।
ਨਾ ਲੇਵੇ ਵਾਲੇ ਤੇ ਵੇਖੋ ਪੰਡਾ ਹੀ ਭਾਈ ਫਿਰਦੀ ਕਰਮ ਵਾਲੀ ਤੇ।
ਹਾਂ, ਹੱਦਾਂ ਹੀ ਟੁੱਟੀਆਂ ਪਈਆਂ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਨਹੀਂ ਬਹੁਤ ਹੀ ਖੂਬਸੂਰਤ ਆ।
ਇੱਧਰ ਵੇਖੋ ਭਾਈ,
ਆਹ ਵੇਖੋ ਟਿੱਪਣ ਆ। ਮੇਰੇ ਭਰਾ ਕਈ ਵਾਰ ਜਮਾ ਆਨਲਾਈਨ ਸੌਦਾ ਕਰ ਲੈਂਦੇ ਆ, ਪਰ ਆਪਾਂ ਹਮੇਸ਼ਾ ਹੀ ਕਹਿੰਦੇ ਆ, ਬਾਕੀ ਸੌਦੇ ਵੀਰ ਸਤਨਾਮ ਹੋਣਾ ਦੇ ਨਾਲ ਆਨਲਾਈਨ ਵੀ ਬੜੇ ਕਰਦੇ ਆ।
ਜੇ ਕੋਈ ਵੀਰ ਜੀ ਭੈਣ ਭਰਾ ਆਪਣੀ ਗਰੰਟੀ ਦੇ ਲੈ ਜੂ, ਸਾਰੀਆਂ ਗਰੰਟੀਆਂ ਦੇ ਕੇ ਘੱਲਾਂਗੇ ਕਰਵਾਈ ਆ।
ਆਹ ਦੇਖੋ ਜੀ ਵੀ ਅੱਜ ਦੀ ਘੜੀ ਜਿਹੜੀ ਆ ਟਿੱਪਣ ਦੀ ਵੇਖੋ ਬਣਾਉਣ ਨੂੰ ਕਰਮ ਵਾਲੀ ਪੂਰੀ ਇੱਕ ਨੰਬਰ ਜੀ।
ਹਾਂ
ਇਹ ਭਾਈ ਉਧਰ ਦੀ ਨਸਲ ਆ ਕਰਮ ਵਾਲੀ, ਬਹੁਤੀ ਜ਼ਿਆਦਾ ਕਰਮ ਵਾਲੀ।
ਹਾਂ
ਚਲੋ ਉਹਨਾਂ ਨੇ ਨਾ ਜਗ੍ਹਾ ਥੋੜੀ ਸੀ ਵਿਚਾਰਿਆਂ ਦੀ, ਤੇ ਇੱਕ ਉਹਨਾਂ ਦੀ ਬੱਚੀ ਗਿਰ ਗਾਂ ਵਾਲੀ ਤਿਆਰ ਹੋ ਗਈ, ਇੱਕ ਗਿਰ ਸੀ, ਥਾਂ ਜਗ੍ਹਾ ਸੁਣੋ ਬਿਲਕੁਲ ਥੋੜੀ ਸੀ, ਤੇ ਤਾਂ ਕਰਕੇ ਉਹਨਾਂ ਫਿਰ ਦੇਤੀ ਜਾਂਦੇ ਵੀ ਸਾਡੀ ਜਗ੍ਹਾ ਦੀ ਪ੍ਰੋਬਲਮ ਆ, ਤੇ ਦੇਣ ਵਾਲੀ ਨਹੀਂ ਕਰਮ ਵਾਲੀ।
ਹਾਂ ਆ ਆ ਆ ਨਹੀਂ ਨਹੀਂ ਬਹੁਤ ਹੀ ਆ, ਬਹੁਤ ਹੀ ਕਰਮ ਵਾਲੀ, ਠੀਕ ਆ। ਲੈਣੀਆਂ ਕਰੇ ਜਿੱਥੇ ਵੀ ਜਾਵੇ, ਲੈ ਜਾਣੇ, ਲੈ
ਦੇਖੋ ਭਾਈ, ਅਜੇ ਵੀ ਢਿੱਲਾ, ਅਜੇ ਵੀ ਦੋ ਦਿਨ ਲੈ ਜਾਣੇ ਅਜੇ।
ਠੀਕ ਹੈ।
ਜਾਊਗੀ ਦਿਨ, ਲੈ ਜਾਊਗੀ,
ਹਾਂਜੀ,
ਹਾਂਜੀ,
ਸੌਖੀ ਹੈ ਬੈਠ, ਕੋਈ ਨਹੀਂ, ਲੈ ਜਾਊ ਦੋ ਦਿਨ। ਵੀਰ ਸਤਨਾਮ ਕੀ ਮੁੱਲ ਵਾਲੀ ਇਹਦੀ ਕੀ ਡਿਮਾਂਡ ਆ?
ਮੁੱਲ ਵੀਰ ਜੀ ਚਲੋ ਵੱਛੀ ਪਿਛਲੇ ਸੂਏ ਤੇ ਬੜੀ ਰੁਪਈਆ ਦਾ ਵੀਰ ਹੋਣਾ ਲੈਂਦੀ ਆ, ਇੱਕ ਪੈਂਤੀ ਦੇ ਨਾਲ ਖਰੀਦੀ।
ਆ ਅੱਛਾ,
ਚਲੋ ਆਪਾਂ ਵੀ ਉਹਨਾਂ ਗੱਲਾਂ ਆਪਾਂ ਆਪਣੇ ਹਿਸਾਬ ਨਾਲ ਲਈ ਆ।
ਬਿਲਕੁਲ ਬਿਲਕੁਲ,
ਮੁੱਲ ਦਾ ਵੀਰ ਜੀ ਕਰਦੇ ਇੱਕ ਲੱਖ ਦੇ ਪੰਜ ਹਜ਼ਾਰ ਰੁਪਈਆ ਤੇ ਲੱਖ ਰੁਪਈਏ ਚ ਮਾਨਤਾਨ ਕਰਦਾ ਆ, ਲੱਖ ਕਰਦਾ ਛੋਟ ਛੱਪਾ
ਹਾਂਜੀ, ਪੂਰੇ ਲੱਖ ਦੀ। ਵੇਖ ਲਓ ਮਾਰ ਕੇ ਛਾਲ ਛੂਲ ਦੇ ਦਈਏ ਜਾਇਜ਼ ਕਰਕੇ
ਪਚਾਨਵੇਂ ਦੀ ਦੇ ਦਾਂਗੇ।
ਨੱਬੇ ਪੂਰੇ ਦੀ ਭਾਈ ਦੇ ਦਾਂਗੇ, ਨੱਬੇ ਪੂਰੇ।
ਨੱਬੇ ਲੈ ਵੀ ਜਿਹਨੂੰ ਫੱਬੇ ਹੈ।
ਹਾਂ,
ਮੇਰਾ ਵੀਰ ਜਿੰਨੇ ਵੀ ਲੈਣੀ ਆ ਨਾ, ਇੱਧਰ ਦੀ ਸਮਝ ਕੇ ਨਾ ਹੋਵੇ, ਹਰਿਆਣੇ ਦੀ ਆ ਕਰਮ ਵਾਲੀ, ਇੱਕ ਪੈਂਤੀ ਦੀ ਆਈ, ਆਪਾਂ
ਹਾਂ ਹਾਂ ਠੀਕ ਆ,
ਸਾਰਾ
ਕੋਈ ਝੂਠ ਬੋਲਣ ਵਾਲੀ
ਠੀਕ ਆ,
ਸਾਰਾ ਡਾਟਾ ਦੇ
ਗੱਲ ਨਹੀਂ ਆ।
ਹਾਂ
ਦਾਂਗੇ ਆਪਾਂ, ਜੋ ਵੀ ਇਹਦਾ ਸਾਰਾ ਡਾਟਾ।
ਜਿੱਥੋਂ ਲਈ ਆ ਉਹਨੇ ਵੀਡੀਓ ਵੇਖਣੀ ਆ,
ਹਾਂ
ਹਾਂ ਠੀਕ ਆ ਵੀਰੇ, ਠੀਕ ਆ।
ਇਹ ਕਰਮ ਵਾਲੀ ਇੱਧਰ ਦੀ ਨਸਲ ਨਹੀਂ ਆ। ਹਾਂਜੀ, ਤੇ ਨੱਬੇ ਹਜ਼ਾਰ ਚ ਭਾਈ ਮੱਝ ਹੀ ਲੈ ਜਾਣੀ ਆ, ਗਾਂ ਨਹੀਂ ਆ।
ਲਓ ਵੀ
ਹਾਂ, ਨਾਲੇ ਪੱਚੀ ਛੱਬੀ ਕਿਲੋ ਵਾਲੀ ਬਹੁਤ ਠੀਕ ਬੱਲੇ ਦਾ।
ਨਹੀਂ ਬਿਲਕੁਲ ਬਿਲਕੁਲ। ਸੋ ਦੁੱਧ ਕਰਮ ਵਾਲੀ ਚੰਗਾ ਭਰਾਊਗੀ, ਕਿਸੇ ਡੇਅਰੀ ਪਰਪਸ ਵਾਸਤੇ ਕਿਸੇ ਭਰਾ ਨੇ ਰੱਖਣੀ ਆ, ਦੁੱਧ ਵਾਲੇ ਬਾਰੇ ਨਿਆਰੇ ਕਰ ਦੂਗੀ।
ਆਹੋ,
ਇੱਧਰ ਇਹ ਵੀਰ ਸਤਨਾਮ ਇੱਕ ਗਿਰ ਦੇ ਵਿੱਚ ਕ੍ਰਾਸ ਆ ਗਈ ਆ।
ਇਹ ਵੀ ਆ ਗਏ ਸਾਰੇ ਐ ਕਿ ਪੰਡਤ ਵੀਰਾਂ ਦੀ ਬਰੀਡ ਲਿਆਂਦੀ ਆਪਾਂ।
ਆਹ
ਹਾਂ,
ਇਹ
ਬਹੁਤ ਬਹੁਤ
ਇਹ ਦੂਜਾ
ਕਰਮ ਵਾਲੀ
ਬਾਕੀ ਖੱਤਰੀ ਮਹਾਜਨ ਆਪਣੇ ਬੜੇ ਭਰਾ ਪਸੰਦ ਕਰਦੇ ਆ ਇਹ ਚੀਜ਼ਾਂ।
ਹਾਂਜੀ ਹਾਂਜੀ, ਹੁਣ ਪਤਾ ਹੀ ਹੋਣਾ ਪੜਦਾ ਵੀ।
ਚਲੋ ਡੇਅਰੀ ਫਾਰਮ ਉਹਨਾਂ ਦੇ ਵੀ ਅੱਜ ਕੱਲ ਬੜੇ ਤਗੜੇ ਤਗੜੇ ਆ।
ਹਾਂਜੀ ਹਾਂਜੀ ਹਾਂ, ਇਹਦੇ ਵੀਰ ਜੀ ਪੰਦਰਾਂ ਸੋਲਾਂ ਕਿਲੋ ਦੂਜਾ ਸੂਆ, ਕੰਨੀਆਂ ਦੇ ਬਰਾਬਰ ਕਿਤੇ ਆ ਗਈ ਨਹੀਂ ਬੱਚਾ ਇਹਦੇ ਮਗਰ,
ਤੇ ਇਹ ਵੀਰ ਕਿੰਨਵਾਂ ਸੂਆ?
ਆ ਬੱਚਾ ਜੀ,
ਠੀਕ ਆ, ਠੀਕ ਆ। ਲਓ ਜੀ ਇਹ ਮਗਰ ਬੱਚਾ ਕਿੰਨੇ ਦਿਨਾਂ ਦੀ ਸੂਈ ਆ?
ਤੇ ਪੰਦਰਾਂ ਸੋਲਾਂ ਕਿਲੋ ਦੁੱਧ ਤਿਆਰ ਆ ਕੰਮ ਵਾਲੀ। ਬੱਚਾ ਕੋਈ ਵੀਹ ਪੱਚੀਆਂ ਨਾਲ ਹੋਊਗਾ।
ਲਓ ਜੀ ਵੀਹਾਂ ਪੱਚੀਆਂ ਦਿਨਾਂ ਦਾ ਸੂਆ ਤੇ ਸੂਆ ਆਇਆ ਦੂਜਾ ਹੀ ਹੈ ਨਾ।
ਹਾਂਜੀ, ਦੂਜਾ ਦੂਜਾ
ਲਓ ਜੀ ਦੂਜਾ ਖਾਸ ਜਿਹੜਾ ਸੂਆ ਆਪਾਂ ਤੁਹਾਨੂੰ ਬਾਹਰ ਦਿਖਾ ਰਹੇ ਆ।
ਸੀਲ ਇਹ ਵੀ ਬੜੀ ਆ।
ਆਹ ਵੇਖੋ ਗਿਰ ਨਸਲ ਜਾਤ ਆ ਗਈ ਆ, ਹੁਣ ਚਵਾ ਕੇ ਦਿੱਤਾ ਜਾਊਗਾ।
ਇੱਧਰ ਦੇਖੋ ਭਾਈ, ਉੱਥੇ
ਉਹ ਦੇ ਦੋ ਚਲਾ ਦੇ,
ਹਾਂ
ਇਹ ਹੱਥ ਬੱਲਾ ਫੇਰ ਵੀ ਹੋ।
ਧੀਰੇ ਹੈ ਜਦੋਂ ਕਰਨ ਵਾਲੀ
ਆ ਲਓ ਜੀ, ਠੀਕ ਆ।
ਗਰਮ ਗੁਰਮ ਵਾਲਾ ਵੀ ਕੋਈ ਕੰਮ ਹੈਗਾ, ਬਹੁਤ ਮਾਲ ਸੁਥਰਾ ਤੇ ਠੰਡਾ।
ਲਓ ਜੀ, ਠੀਕ ਹੈ। ਆ ਦੋ ਦੋ ਚਾਰ ਚਾਰ ਧਾਰਾਂ ਤੁਹਾਨੂੰ ਦਿਖਾ ਰਹੇ ਆਪਾਂ। ਆਹ ਵੇਖੋ ਜੀ, ਪੰਦਰਾਂ ਕਿਲੋ ਦੁੱਧ, ਗਿਰ ਨਸਲ ਬਰੀਡ ਦੇ ਵਿੱਚ ਵਹਿੜ ਦਿਖਾ ਰਹੇ ਆ, ਠੀਕ ਆ।
ਦੁੱਧ ਵੇਖੋ ਚਿੱਟਾ ਜੀ ਇਹਦਾ ਮਹਿਲ ਹੁੰਦਾ।
ਇਹ ਅਡਰ ਕੁਆਲਿਟੀ ਆ, ਕੋਈ ਵੰਗਾ ਨਹੀਂ, ਕੋਈ ਰੱਸੀ ਹਾਲ ਦੀ ਘੜੀ ਕੋਈ ਵੀ ਕਿਸੇ ਰਕਮ ਦਾ ਝੂਠ ਰੱਸੀ ਪਾ ਕੇ ਨਹੀਂ ਆਪਾਂ ਚਵਾਈ ਕਰਦੇ ਪਏ।
ਭਾਈ।
ਨਹੀਂ, ਠੰਡੇ ਠੰਡੇ ਆ ਜੀ।
ਠੰਡੀਆਂ ਠੰਡੀਆਂ ਬਰਫ ਵਰਗੀਆਂ ਕਰਮ ਵਾਲੀਆਂ ਦੋਵੇਂ ਕੇ।
ਹਾਂ, ਠੀਕ ਆ, ਠੀਕ ਆ।
ਹਾਂਜੀ,
ਇਹ ਲਾ ਵੀ ਸਤਨਾਮ ਵੀਰ, ਕੀ ਮੁੱਲ ਰਹੂਗਾ ਇਹਦਾ?
ਇਹਦਾ ਮੁੱਲ ਵੀਰ ਜੀ ਪੈਂਹਠ ਹਜ਼ਾਰ ਰੁਪਇਆ ਕਹਿੰਦੇ, ਸੱਠ ਹਜ਼ਾਰ ਦੀ ਦੇ ਦਾਂਗੇ।
ਸੱਠ ਹਜ਼ਾਰ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ,
ਪਚਵੰਜਾ ਹੀ ਦੇ ਦਾਂਗੇ ਭਾਜੀ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ। ਲਓ ਜੀ, ਕਸਰਾ ਕੁਸਰਾ ਕੱਢ ਕੇ ਪਚਵੰਜਾ ਹਜ਼ਾਰ ਦੀ।
ਜ਼ਿਆਦਾ ਡਾਊਨ ਕਰ ਦੇਣਾ, ਮੁੜ ਕੇ ਪਹੁੰਚ ਵੀ ਕਰਨੀ ਮਾੜਾ।
ਪਹੁੰਚ ਸੌ ਕਿਲੋਮੀਟਰ ਤੱਕ ਚੱਲ ਹੁੰਦੀ ਹੈ ਸਾਰੇ ਪਸ਼ੂਆਂ ਦੀ।
ਭਾਈ ਸੋਲਾਂ ਲੀਟਰ ਦੁੱਧ ਹੋਊਗਾ ਹੁਣ ਇਹਦੇ ਥੱਲੇ ਕਰਮ ਵਾਲੀ, ਭਾਵੇਂ ਕੰਡਾ ਲਿਆ ਹੋਵੇ, ਆਪਾਂ ਨੂੰ ਕੋਈ
ਜਿੱਦਾਂ ਕੋ ਮਰਜ਼ੀ ਭੈਣ ਭਰਾ ਕੰਡਾ ਲਾਈ ਜਾਵੇ, ਇਸ ਤਰ੍ਹਾਂ ਚਵਾਵਾਂਗੇ
ਹੂੰ
ਪਰਵਾਹ।
ਫਿਰ ਠੰਡੀ, ਭਾਵੇਂ ਬੱਚਾ ਛੱਡੋ ਭਾਵੇਂ ਨਾ, ਏਡੀ ਸੀਲ।
ਹਾਂ ਹਾਂ, ਪਹਿਲੇ ਨੰਬਰ ਤੇ ਗੱਬਣ ਦਿਖਾਤੀ ਸੀਗੀ।
ਹਾਂਜੀ ਹਾਂ, ਇਹ ਤਿੰਨ ਸੂਈਆਂ ਤੇ ਤਿੰਨ ਟੋਕਰਾ ਕਪੜਾ ਤੇ ਦੋ ਕਪੜਾ।
ਠੀਕ ਆ।
ਹਾਂ,
ਤੇ ਇਹ ਫਿਰ ਸਤਨਾਮ ਕੀ ਵੇਰਵਾ ਇਸ ਵਾਰ ਦਾ? ਸੂਈ ਕਰੋ ਚੈੱਕ, ਠੀਕ ਆ। ਤੇ
ਆ ਬੱਚਾ ਭਾਈ
ਇਹ ਵੀਰ ਜੀ ਤੀਜਾ ਸੂਆ ਸੂਈ ਤੇ ਚੰਗੀ ਨਸਲ ਵਾਲੀ ਤੇ ਆਹ ਦਾ ਵੱਛਾ ਸੂਈ ਨੂੰ ਹੋ ਗਏ ਪੰਜ ਛੇ ਦਾ। ਇਹਦੇ ਹਾਂਜੀ ਸੋਲਾਂ ਸਤਾਰਾਂ ਕਿਲੋ ਬੋਲਾ ਇਹਦੇ ਕੋਲ, ਤੇ ਬੋਲਾ ਮੰਨੇ ਤੇ ਭੈਣ ਭਰਾ ਦੁੱਧ ਮੰਨੇ।
ਪੰਜ ਛੇ ਦਿਨ, ਲਓ ਜੀ, ਪੰਜਾਂ ਛੇ ਦਿਨਾਂ ਦੀ ਸੂਈ ਆ ਵੈੜ ਤੇ ਪੰਦਰਾਂ ਸੋਲਾਂ ਕਿਲੋ।
ਸੋਲਾਂ ਕਿਲੋ ਇਹ ਚਵਾ ਜਿਹੜਾ ਬਾਈ ਤੇਈ ਕਿਲੋ ਵਾਲੀ ਨਸਲ ਵਾਲੀ ਆ ਵੇਖੋ।
ਲਓ ਜੀ, ਸੋਲਾਂ ਕਿਲੋ, ਪੰਦਰਾਂ ਸੋਲਾਂ ਕਿਲੋ ਜਿਹੜਾ ਇਸ ਵਕਤ ਬੌਲੇ ਮੰਨ ਕੇ, ਬੇਸ਼ੱਕ ਕੱਚਾ ਦੁੱਧ ਬੌਲਾ ਮੰਨ ਕੇ, ਠੀਕ ਆ।
ਹਾਂ, ਨਸਲ ਵੇਖੋ, ਢਾਂਚਾ ਦਾ ਵੇਖੋ, ਲੇਵਾ ਵੇਖੋ, ਫਿਕਸ ਕੁੜੇ ਦਾ ਭਾਅ ਵੀ ਵੇਖੋ, ਤੋਕੜਾ ਦਾ ਆਪਾਂ ਕਰ ਦੇਣਾ ਰੋਕਣਾ ਬਹੁਤ।
ਠੀਕ ਆ, ਠੀਕ ਆ। ਚਲੋ ਜੀ, ਸੋ ਹਾਈਟ ਸਟਰਕਚਰ ਜਿਹੜਾ ਇਸ ਵਾਰ ਦਾ ਤੁਹਾਡੇ ਸਾਹਮਣੇ, ਠੀਕ ਆ ਜੀ।
ਹਾਂ,
ਜਿਵੇਂ ਵਿੱਚ ਕਈ ਵਾਰ ਆਉਂਦੀਆਂ ਜਿਵੇਂ ਨਸਲ ਜਾਤਾਂ ਜਿਹੜੀਆਂ ਸੈਂਟਰ ਚੋਂ ਲੱਕ ਥੋੜਾ ਜਿਹਾ ਉੱਚਾ ਹੁੰਦਾ।
ਦਾਖਲਾ ਫੋਜ ਕਰਨਾ ਨੇ ਫੋਜ ਕਰ
ਬਾਕੀ ਅਡਰ ਦੀ ਕੁਆਲਿਟੀ ਚੰਗੀ ਆ, ਮੁੱਠੀ ਜਿਹੜਾ ਥਣ ਆ, ਕੋਈ ਫੋੜ ਛਾਂਗ, ਕੋਈ ਬੱਚਾ ਨਹੀਂਗਾ, ਬਿਲਕੁਲ ਅਡਰ ਦੇ ਨਾਲ, ਠੀਕ ਆ।
ਇੱਥੇ ਨਿਗਾਹ ਦੇ ਦੋ, ਨਿਗਾਹ ਦੇ ਦੋ ਪਾਣੀ ਮਾਰ ਦੇ
ਸੋ ਚਾਰੇ ਥਣ ਆ, ਵਿਰਲ ਵੱਡ ਚੰਗੀ ਆ।
ਆ ਬਾਜੀ
ਇਧਰ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਆਪਾਂ। ਆਹ ਦੇਖੋ,
ਬੜੀ ਨੇ ਦੋ ਬਹੁਤ ਨਹੀਂ ਬਣੀਆਂ ਨੇ।
ਕਰੋ ਚੈੱਕ, ਠੀਕ ਆ ਜੀ। ਸੋ ਮੋਟੀ ਧਾਰ ਆ, ਬਿਲਕੁਲ ਇੱਕ ਨੰਬਰ।
ਚਵਾਈ ਦਾ ਵੀਰ ਜੀ ਇੱਕ ਨੰਬਰ ਦਾ ਮਾਲ ਆਪਣਾ, ਚਲੋ ਮਾੜਾ ਭੈਣ ਭਰਾ ਨੇ ਸ਼ੱਕ ਨਾ ਹੋਈਦਾ ਵਾ।
ਨਾ ਨਾ ਵੀਰ ਸਤਨਾਮ, ਚਲੋ ਪੈਸੇ ਪਹਿਲਾਂ ਤੁਸੀਂ ਲਾ ਕੇ ਲਿਆਉਣੀ ਸ਼ੈ ਤੇ ਕਾਹਨੂੰ ਮਾੜੀ ਲੈ ਕੇ ਆਉਣੀ ਪਹਿਲਾਂ।
ਹਾਂ ਹਾਂਜੀ ਹਾਂਜੀ, ਬਸ ਬਸ ਬਸ।
ਤੇ ਇਹ ਦੋਸਤੋ ਮਾਲ ਵੈਸੇ ਚੋਣ ਵਾਲੇ ਪਾਸੇ ਚਲੋ ਕੋਈ ਲਾਂਭਾ ਨਹੀਂਗਾ, ਪਰ ਫਿਰ ਵੀ ਜਿੱਦਾਂ ਵੀ ਕਿਸੇ ਭਰਾ ਦੀ ਸੰਤੁਸ਼ਟੀ ਹੁੰਦੀ ਆ, ਆਪਦੀ ਤਸੱਲੀ ਕਰੋ।
ਆ ਕੋਈ ਗੱਲ ਨੀ, ਜੇ ਕੋਈ ਭੈਣ ਭਰਾ ਇੱਥੇ ਆ ਕੇ ਚੋਊਗਾ ਚਵਾ ਕੇ ਦੇਵਾਂਗੇ, ਜੇ ਕੋਈ ਓਦਾਂ ਲਊਗਾ ਗਰੰਟੀ ਦੇਵਾਂਗੇ।
ਠੀਕ ਹੈ ਵੀਰ।
ਆਹੋ ਜੀ, ਕੋਈ ਗੱਲ ਨੀ।
ਲਓ ਜੀ,
ਸਾਰੇ ਪੀਲੀ ਵੀਡੀਓ ਦੋ ਵੀਰ ਜੀ ਚੋਈਆਂ, ਚਲੋ ਕਈ ਸਾਰ ਪੰਜੇ ਵਜੇ ਕੋਈ ਜਿੱਕਿਆ ਨਹੀਂ ਆ, ਆਪਾਂ ਦੋ ਦੋ ਟਾਈਮ ਚਵਾ ਕੇ ਦਿੱਤੀਆਂ, ਦੁੱਧ ਬਣਾ ਕੇ ਦਿੱਤਾ, ਪੈਸੇ ਲੈ ਜਾਂਦੇ ਤੇ ਵੀਹ ਠੋਕ ਕੇ।
ਆਹ ਆ ਚੰਗੀ ਗੱਲ ਆ ਵੀਰ, ਠੀਕ ਆ। ਓਕੇ ਸਤਨਾਮ, ਇਹਦਾ ਬੱਚਾ ਮਗਰ ਬੱਚਾ ਵਿਖਾਤਾ ਆਪਾਂ ਡੱਬਾ, ਕੀ ਮੁੱਲ ਦੀ ਆ?
ਬੱਚਾ। ਹਾਂਜੀ ਹਾਂਜੀ। ਮੁੱਲ ਵੀਰ ਜੀ ਦਾ ਕਰਦੇ ਆ ਪੰਜਾਹ ਹਜ਼ਾਰ ਰੁਪਈਆ।
ਹਾਂਜੀ,
ਇਹ ਆਪਾਂ ਤਾਂ ਚਲੋ ਰੋਕਣਾ ਨਹੀਂ, ਨਹੀਂ ਰੋਕਣਾ ਤੇ ਨਹੀਂ, ਆਪਾਂ ਕਿਸੇ ਛਿੱਲ ਨਹੀਂ ਲਾਉਣੀ। ਦੁੱਧ ਦਾ ਵੀਹ ਕਿਲੋ ਭਰ ਦੂਗੀ।
ਹਾਂ ਹਾਂ,
ਹਾਂਜੀ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ।
ਲਓ ਜੀ, ਇਹ ਪੰਤਾਲੀ ਹਜ਼ਾਰ ਦੀ ਵੈੜ ਮਿਲ ਜੂਗੀ, ਕੋਈ ਕਸਰ ਕਸਰ ਬਤਾਲੀ ਹਜ਼ਾਰ ਦੀ।
ਬਤਾਲੀ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਲਓ ਵੀ ਬਤਾਲੀ ਹਜ਼ਾਰ ਦੀ ਮਿਲ ਜੂਗੀ।
ਚੰਗੀ ਗਾ, ਵੀਹ ਕਿਲੋ ਦੁੱਧ ਦੇ ਦੂਗਾ, ਇਹਦੇ ਪੰਦਰਾਂ ਸੋਲਾਂ ਕਿਲੋ ਕੰਡੇ ਵਾਲਾ ਦੁੱਧ ਆ।
ਹਾਂ ਹਾਂ ਹਾਂ, ਆਹ ਦਿਖਾ ਦਿਓ ਮਾੜਾ ਪਿੱਛੇ ਇੱਕ ਵਾਰੀ ਹੋਰ।
ਆ ਸੀਲ ਬਹੁਤ ਆ।
ਆ ਵੇਖੋ ਭਾਈ, ਲੈ
ਆਹ ਦੇਖੋ,
ਤੇ ਨਸਲ ਬਰੀਡ ਵੇਖੋ ਉੱਚੇ ਢਾਂਚੇ ਵਾਲੀ ਕੱਦ ਵਾਲੀ।
ਦੇਖੋ ਭਾਈ, ਵੀਹ ਬਾਈ ਕਿਲੋ ਵਾਲੀ ਇਹ ਵੀ ਕਰਮ ਵਾਲੀ ਹੈ, ਚੌਥਾ ਦਿਨ ਅੱਜ ਸੂਈ, ਠੰਡੀਆਂ ਨਹੀਂ ਗਰਮੀਆਂ ਕਰਮ ਵਾਲੀ।
ਹਾਂ ਲਓ ਜੀ, ਸੋ ਪਸੰਦ ਆਊਗੀ, ਠੀਕ ਹੈ ਜੀ, ਸਿਰਫ ਬਿਆਲੀ ਹਜ਼ਾਰ ਦੀ।
ਹਾਂਜੀ, ਇਹ ਡੇਅਰੀ ਵਾਲੇ ਭੈਣ ਭਰਾ ਦੀ ਤੇ ਜਾਨ ਆ ਵੇ।
ਬਿਲਕੁਲ ਬਿਲਕੁਲ। ਬਾਕੀ ਸੀਜ਼ਨ ਆ ਗਿਆ ਇਹਨਾਂ ਦਾ ਕਰਮਾਂ ਵਾਲੀਆਂ ਦਾ।
ਆ ਬਸ ਬਸ ਬਸ।
ਆ ਗਿਆ ਆ ਗਿਆ ਭਾਈ, ਵੇਖਿਓ ਹੁਣ ਤੂੰ ਇਹ।
ਆ।
ਲੱਭਣੀਆਂ ਔਖੀਆਂ ਹੋ ਜਾਣੀਆਂ
ਨਾਲੇ ਖਾਣਗੀਆਂ ਰੱਜ ਰੱਜ ਕੇ, ਦੇਣਗੀਆਂ ਰੱਜ ਰੱਜ ਕੇ।
ਆ
ਲੈ ਵੀ ਵੀਰ ਸਤਨਾਮ, ਅੱਗੇ ਆਹ ਕ੍ਰੋਸ ਆਪਣੇ ਕੋਲ ਆ ਗਈ।
ਇਹ ਸਹੀ ਆ ਦੂਜਾ ਸੂਆ ਵੀਰ ਜੀ ਵੈੜ ਗੱਭਣ ਆ ਜੀ।
ਲਓ ਵੀ ਇੱਕ ਗੱਬਣ ਵੈੜ ਦਿਖਾ ਦਿੰਨੇ ਆ, ਸਾਹੀਵਾਲ ਦੂਜਾ ਸੂਆ ਸੂਣ ਵਾਲੀ ਆ, ਕ੍ਰੋਸ ਬਰੀਡ ਆ, ਹਫਤਾ ਦਸ ਦਿਨ ਲੈਂਦੀ ਹੈ ਜੀ, ਹੈ ਪੰਜ ਛੇ ਦਿਨ।
ਇਹ ਵੀ ਲੈਣੇ ਪੰਜ ਛੇ ਦਿਨ। ਹਾਂਜੀ
ਲਓ ਜੀ ਅੱਠ ਛੇ ਅੱਠ ਦਿਨ ਛੇ ਦਿਨ ਹਫਤਾ ਮੰਨ ਕੇ ਕੋਈ ਵੀ ਸੌਦਾ ਕਰ ਲਿਓ। ਸੋ ਦਿਨ ਇੰਨੇ ਤੇ ਕਰਮਾਂ ਵਾਲੀ ਕੱਢਦੀ ਆ। ਬਾਕੀ ਢਾਂਚਾ ਢੂੰਚਾ ਸੋਹਣਾ, ਗੋਲਾ ਗਾਲਾ ਚੰਗਾ ਵੈੜ ਦਾ, ਆਰਡਰ ਕੁਆਲਿਟੀ ਤੁਹਾਡੇ ਸਾਹਮਣੇ ਆ, ਮੁੱਠੀ ਵਾਲਾ ਥਣ ਆ।
ਸਾਰੀ ਜਗ੍ਹਾ ਠੰਡੀ ਬੜੀ ਫਿਰ ਬਣਾਣਾ ਦੁੱਧ ਦੇ ਲੇਵਾ ਤੇ ਵੀਰ ਜੀ ਪੂਰਾ ਬਣਾਇਆ ਦੁੱਧ ਨੇ ਪਹਿਲਾਂ ਨੇ ਕਰਮਾਂ ਨੇ ਤੇਰਾਂ ਕਿਲੋ ਭਰਿਆ ਬੰਦੇ ਆਪਣੇ ਪ੍ਰੇਮ ਵਾਲੇ ਤੋਂ ਲਈ ਆ।
ਆ ਸੋ ਬਿਲਕੁਲ ਜੀ ਬਿਲਕੁਲ। ਆਹ ਦੇਖੋ
ਢਿੱਲਾ ਢੁੱਲਾ ਬੜੀਆਂ ਭਾਜੀ, ਇੱਧਰ ਦੇਖੋ ਜੀ।
ਲੋਲੀ ਪੋਲੀ ਆ ਥੱਲੇ ਜਿਵੇਂ ਆਂਦੇ ਹਨਾ,
ਹਾਂ
ਹਾਂਜੀ, ਇੱਧਰ ਦੇਖੋ।
ਝੋਲਾ ਝਾਲਾ ਚੰਗਾ ਸੋਹਣਾ ਤਿਆਰ ਕਰੀ ਜਾਂਦੀ ਹੈ। ਆਹ ਦੇਖੋ,
ਮਾਲ ਬਰਫ ਵਰਗਾ ਮਿਲੂਗਾ।
ਆਹ ਲਓ ਜੀ,
ਓਏ ਆ ਵੇਖੋ ਜੀ,
ਹਾਲੇ ਚੀਪਾ ਹੁੰਦਾ ਯਾਰ, ਸੁੱਕੀ ਗੂੰਦ ਆਉਂਦੀ ਹਲੇ।
ਆਹ ਦੇਖੋ ਜੀ, ਟਿੱਪਣ ਬਿਲਕੁਲ ਜਿਹੜਾ ਸੁੱਕ ਆਪਾਂ ਸ਼ਹਿਦ ਕਹਿ ਲਈਏ, ਠੀਕ ਆ ਜੀ, ਟਿੱਪਣ ਐਨ ਬਿਲਕੁਲ ਸੁੱਕੀ ਗੂੰਦ
ਆ ਆ ਸੁੱਕੀ ਗੂੰਦ ਵਾਲੇ
ਅਜੇ ਗੁੰਡਾ ਹੀ ਤੁਰੀ,
ਗੂੰਦਾ ਹੀ ਤੁਰੀ ਆਉਂਦੀ ਹੈ ਚਾਰੇ ਥਣਾਂ ਦੇ ਵਿੱਚ। ਅਜੇ ਖੁੱਲੂ ਖਾਲੂ ਵੀ ਚੰਗਾ ਅਜੇ ਤਾਂ ਕਰਮਾਂ ਦੀ, ਠੀਕ ਆ ਜੀ, ਗੂੰਦਾ ਹੀ ਆਉਂਦੀ ਆ।
ਅਜੇ ਦਿਨ ਲੈ ਜਾਣੇ ਭਾਜੀ।
ਅੱਠ ਸੱਤ ਇੱਕ ਦਿਨ ਕੋਈ ਵੀ ਵੀਰ ਮੰਨ ਕੇ ਲਵੇ, ਠੀਕ ਆ।
ਔਰ ਢਿੱਲਾਂ ਬੜੀਆਂ ਨਾ ਜੀ ਭਾਜੀ ਇਹਨਾਂ ਦੀਆਂ।
ਹਾਂ ਠੀਕ ਹੈ, ਮੋੜ ਦੋ ਵੀਰ।
ਠੰਡੀਆਂ ਧੀਰੀਆਂ ਕਰਮਾਂ ਦੀਆਂ।
ਹਾਂ
ਦੁੱਧ ਵੱਛੀ ਵੱਡੇ ਕੱਦ ਦੀ ਦੁੱਧ ਪੰਦਰਾਂ ਕਿਲੋ ਭਰ ਦੂ ਕਰਮਾਂ ਦੀ।
ਠੀਕ ਆ ਠੀਕ ਆ। ਲਓ ਵੀ ਇਹ ਦੋਸਤੋ ਢਾਂਚਾ ਇਸ ਸਟਰਕਚਰ ਹੈ ਇਸ ਵੈੜ ਦਾ। ਸੋ ਦੂਜਾ ਸੂਆ ਵੈੜ ਸੂਣੀ ਆ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ ਗੱਭਣ, ਤੇ ਟਿੱਪਣ ਵੀ ਤੁਹਾਨੂੰ ਦਿਖਾ ਦਿੱਤਾ, ਜਿਹੜਾ ਮਰਜ਼ੀ ਸੱਜਣ ਟਿੱਪ ਕੇ ਤਸੱਲੀ ਕਰੇ, ਠੀਕ ਆ।
ਜੇ ਕੋਈ ਇਹਨਾਂ ਭੈਣ ਭਰਾ ਮੰਗਾਊ ਬੇਸ਼ੱਕ ਆਪਦੀ ਉੱਤਰ ਕੇ ਟਿੱਪ ਕੇ ਫੇਰ ਮਾਇਆ ਦੇ ਦੇ, ਕੋਈ ਚੱਕਰ ਨਹੀਂ, ਆਪਣੀ ਸੋਨੇ ਵਰਗੀ ਆ।
ਹਾਂ ਮਾਇਆ ਦੇ ਦੇ ਬਿਲਕੁਲ ਬਿਲਕੁਲ। ਤੇ ਇਹ ਵੀਰ ਮੁੱਲ ਕੀ ਕਰਦੇ ਇਹਦਾ?
ਮੁੱਲ ਵੀਰ ਜੀ ਵੱਛੀ ਦਾ ਪਾਏ ਨਾਲ ਦੀਆਂ ਪਚਵੰਜਾ ਪਚਵੰਜਾ ਹਜ਼ਾਰ ਦੇ ਵੇਚੀਆਂ, ਜੇ ਹੁੰਦੀ ਸੂਈ ਫਿਰ ਤੇ ਪਚਵੰਜਾ ਦੀ, ਆਪਾਂ ਜ਼ਿਆਦਾ ਨਹੀਂ ਮੁੱਲ ਬਵੰਜਾ ਕਰਦੇ, ਪੰਜਾਹ ਹਜ਼ਾਰ ਚ ਛੋੜ ਛੋੜ ਵੀ ਕਰ ਦਾਂਗੇ।
ਆ ਪੰਜਾਹ ਦੇ ਵਿੱਚੋਂ, ਲਓ ਜੀ ਪੰਜਾਹ ਹਜ਼ਾਰ ਦੇ ਵਿੱਚੋਂ ਕਿੰਨੀ ਹੁੰਦੀ ਆ?
ਹਾਂ
ਪੰਤਾਲੀ ਦੀ ਦੇ ਦਾਂਗੇ ਭਾਜੀ।
ਯੈਸ ਨੋ ਜੀ। ਲਓ ਵੀ ਯੈਸ ਨੋ ਪੰਤਾਲੀ ਹਜ਼ਾਰ ਦੀ ਮਿਲ ਜੂਗੀ,
ਹਾਂਜੀ ਹਾਂਜੀ,
ਜ਼ਿਆਦਾ ਥੋੜਾ ਹੀ ਵੱਛੀ ਚੰਗੀ ਆ।
ਕਸਰਾ ਕੁਸਰਾ ਕੱਢ ਕੇ, ਕੋਈ ਗੱਲ ਨਹੀਂ, ਜਾਂਦੀ ਰਵੇ ਕਰਮਾਂ ਦੀ ਆ ਸੋਖ ਲਵੇ
ਪੰਤਾਲੀ ਹਜ਼ਾਰ ਦੀ ਦੇ ਦਾਂਗੇ। ਚਲੋ ਕੋਈ ਨੀ ਭੈਣ ਭਰਾ ਕੋਈ ਚਾਰ ਦਿਨ ਸਾਂਭ ਲੂਗਾ ਬੱਚੀ
ਵੱਛੀ ਪੰਜੇ ਕੋਈ ਵਪਾਰੀ ਭਰਾ ਵੀਰ ਜੀ ਲੈ ਗਿਆ ਕਮਾਈ ਵਾਲੀ ਜੀ
ਭਾਜੀ। ਨਾਲੇ ਬੱਚੀ ਪਚਵੰਜਾ ਹਜ਼ਾਰ ਦੀ ਆਪਾਂ ਇਹਦੇ ਨਾਲ ਦੀਆਂ ਪਚਵੰਜਾ ਪਚਵੰਜਾ ਦੀਆਂ
ਕਮਾਈ ਵਾਲਾ।
ਵੇਚੀਆਂ।
ਵੇਚੀਆਂ, ਇਹ ਦਿਨ ਦਸ ਲੈਂਦੀ ਕਰਕੇ ਪੰਤਾਲੀ ਦੀ।
ਹਾਂ ਬਸ ਬਸ। ਲਓ ਵੀ ਚਲੋ ਉਹੀ ਕੋਈ ਅੱਠ ਦਸ ਦਿਨ ਲੈਂਦੀ, ਅੱਜ ਨਰਮਾ ਥੋੜੀ ਜੀ ਉਸ ਰੋਕ ਨਾਲ ਮਿਲ ਜੂਗੀ ਤੁਹਾਨੂੰ।
ਹਾਂਜੀ
ਠੰਡੀਆਂ ਤੇ ਮੈਂ ਨਹੀਂ ਖਰਾਕਾਂ ਕਰਮਾਂ ਦੇ ਨਵੇਂ ਥੋੜਾ ਭਾਵੇਂ ਜੀ
ਹਾਂ ਨਹੀਂ ਨਹੀਂ ਸੀਲੀਆਂ ਸੂਲੀਆਂ ਚਲੋ ਪੂਰੀਆਂ ਨੇ ਉਦਾਂ, ਚਲੋ ਕੋਈ ਗੱਲ ਨਹੀਂ ਜੀ। ਤੇ ਅੱਗੇ ਵੀਰ ਸਤਨਾਮ ਜਿਹੜੀ ਪੰਜਵੇਂ ਨੰਬਰ ਤੇ ਡੱਬੀ ਵਹਿੜ ਆ ਗਈ ਆਪਣੇ ਕੋਲ
ਇਹ ਵੀਰ ਜੀ ਆ ਗਈ ਸਾਢੇ ਪੰਜਾਂ ਮਹੀਨੇ ਦੀ ਗੱਭਣ ਤੇ ਸੱਤ ਕਿਲੋ
ਸਾਢੇ ਪੰਜਾਂ ਦੀ। ਹਾਂਜੀ
ਹੈਗੀ ਇਹਦੀ ਬਰਫੀ ਆ, ਵੇਖੋ।
ਠੀਕ ਹੈ ਜੀ।
ਹਾਂ
ਲਓ ਜੀ ਸਾਢੇ ਪੰਜਾਂ ਮਹੀਨੇ ਦੀ ਗੱਭਣ ਤੇ ਸੱਤ ਕਿਲੋ,
ਸੱਤ
ਠੀਕ ਹੈ ਜੀ। ਹਾਂ ਲਓ ਜੀ ਸੱਤ ਕਿਲੋ ਦੁੱਧ ਤੇ ਸਾਢੇ ਪੰਜਾਂ ਮਹੀਨਿਆਂ ਦੀ ਗੱਭਣ, ਕੀ ਗੱਲ ਗਰਮੀ ਜ਼ਿਆਦੀ ਆ?
ਭਾਈ। ਜਰਸੀ ਕਰਾਓ ਤੇ ਵੇਖੋ ਬੂਥੀ ਕਰਮਾਂ ਵਾਲੀ।
ਆਹੋ ਲੈ ਵੀ ਕਰੋ ਚੈੱਕ, ਠੀਕ ਆ।
ਥੋੜੀ ਜੀ ਨਾ ਸਾਂਭ ਵਾਲੀ ਆ ਵੱਛੀ, ਥੋੜੀ ਜੀ ਕਿਸੇ ਸਾਂਭੀ ਘੱਟ ਆ। ਇੱਕ ਤਾਂ ਮਾੜਾ ਜਿਹਾ ਖਰੀਦ ਵਾਲੀ ਉਹ ਤੇ ਵੀਰ ਨੂੰ ਆਖਿਆ ਆਇਆ ਨਹੀਂ, ਅਸੀਂ ਲਵਾ ਦੇਣੀ ਆ ਸਵੇਰੇ ਲਵਾ ਦਾਂਗੇ ਕੋਈ ਨੀ, ਜਿੰਨੇ ਵੀਡੀਓ ਚੱਲੇ ਲਵਾ ਦਾਂਗੇ।
ਥੋੜਾ ਪੈਰ ਜਿਹਾ ਬੰਨਣ ਵਾਲਾ। ਲਓ ਜੀ ਸੱਤ ਕਿਲੋ ਦੁੱਧ ਸਾਢੇ ਪੰਜਾਂ ਮਹੀਨਿਆਂ ਦੀ ਗੱਭਣ, ਚੈੱਕ ਕਰੋਗਾ, ਤੀਜੇ ਲਈ ਗੱਭਣ ਹੈ ਨਾ?
ਆ ਮਾੜਾ ਤੀਜੇ ਤੀਜੇ ਆ ਮਾੜਾ ਜਿਹਾ ਚੜਿਆ ਕਰਕੇ ਮਾੜਾ ਜਿਹਾ ਪੈਰ ਦਾ।
ਲਓ ਜੀ, ਗਾਂ ਤੀਜੇ ਲਈ ਗੱਭਣ ਆ। ਨੌ ਇੱਕ ਜਿਹੜਾ ਪੈਰ ਦਾ ਵੇਖੋ ਬੰਨ ਵਾਲਾ, ਠੀਕ ਆ ਜੀ, ਉਹਦੇ ਕਰਕੇ ਥੋੜਾ ਜਿਹਾ ਜਦੋਂ ਪੱਕੀ ਫਰਸ਼ ਤੇ ਜਾਂਦੀ ਆ ਤੇ ਦੱਬਦੀ ਆ ਪੈਰ, ਉਹ ਬੰਨ ਵਾਲਾ ਕੋਈ ਨਹੀਂ ਬਣਾ ਦਿੱਤਾ ਜਾਊਗਾ।
ਹਾਂਜੀ ਹਾਂਜੀ ਹਾਂਜੀ, ਉਹ ਬਣਾ ਦੇਣਾ ਬਣਾ ਦੇਣਾ ਆਪਾਂ।
ਅੱਜ ਬਣ ਜਾਊਗਾ, ਕੱਲ ਮੇਰਾ ਭਰਾ ਕੋਈ ਸੌਦਾ ਕਰੂਗਾ ਤਾਂ ਬਣਿਆ ਹੋਊਗਾ।
ਹਾਂਜੀ,
ਤੇ ਇਹ ਫੇਸ ਕੁਆਲਿਟੀ ਆ, ਜਰਸੀ ਨਾਲ ਤੁਸੀਂ ਕ੍ਰਾਸ ਲਾ ਲਿਆ ਜੇ। ਬੂਥੀ ਛੋਟੀ ਆ, ਡੂੰਘ ਟੋਆ ਉਸੇ ਤਰ੍ਹਾਂ ਹੀ ਅੱਖਾਂ ਦੇ ਵਿੱਚ, ਕੰਨ ਛੋਟਾ ਆ।
ਪੂਰੇ ਵੱਡੇ ਢਾਂਚੇ ਦੀ ਆ ਤੇ ਦੁੱਧ ਵੀ ਬਾਈ ਤੇਈ ਕਿਲੋ ਨਹੀਂ ਚੋਂਦੇ ਨੇ।
ਥਾਣ ਇਧਰਲੇ ਪਾਸੇ ਆਪਾਂ ਤੁਹਾਨੂੰ ਤੁਰਦੀ ਦਾ ਵਿਖਾ ਦਿੰਦੇ ਆ, ਲੰਬਾ ਥਾਣ ਆ। ਆਹ ਦੇਖੋ, ਕਰੋ ਚੈੱਕ, ਠੀਕ ਆ।
ਪੱਕੇ ਥਾਂ ਨਾਲ ਪੈਰਾਂ ਤੋਂ ਵਿਚਾਰੇ ਏਦਾਂ ਹੋਈ ਜੀ ਪਰੇਸ਼ਾਨੀ।
ਹਾਂ, ਹੋ ਜਾਂਦਾ ਜੀ ਬਿਲਕੁਲ। ਆਹ ਦੇਖੋ ਜੀ, ਉਹ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ, ਠੀਕ ਆ ਜੀ।
ਚਲੋ ਬਸ ਵਾਧੂ
ਦੋ ਦੋ ਚਾਰ ਚਾਰ ਧਾਰਾਂ, ਅਗਲੇ ਦਿਨਾਂ ਦੀ ਚਵਾਈ ਵੇਖੋ ਆ ਮਗਰਲੇ ਥਣਾਂ ਦੀ।
ਮੜਾ ਵੀ ਜੀ ਆਪਾਂ ਸੀਲ ਛੱਡੀ ਸਕਦੇ ਆ, ਸ਼ੱਕ ਕਰਨਾ ਮੈਂ ਚਵਾਈ ਚੂਈ ਦਾ ਆਪਾਂ ਸੁਣੇ ਰਗਾ ਦਾ ਚਵਾਈ ਦਾ ਨਹੀਂ ਕੋਈ ਆਪਣਾ ਲਾਭਾ ਦਾ।
ਬਸ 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 ਬਸ, ਵੀ ਉਹੀ ਜ਼ਿਆਦਾ ਡਰ ਹੁੰਦਾ ਵੀ ਭੈਣਾਂ ਭੁਣਾ ਵੀ ਜ਼ਿਆਦਾ ਚਵਾਈ ਕਰਦੀਆਂ ਵੀ ਲੱਤ ਛੱਡਣਾ ਮਾਰਦੀਆਂ ਹੁਣ।
ਆ ਕਈ ਵਾਰ ਭੈਣ ਭਰਾ ਲਾ ਨਾ ਬੀਬੀਆਂ ਭੈਣਾਂ ਦੀ ਚੋਣੀ ਦੀ ਅਗਲੇ ਲੱਤ ਲੁੱਤ ਨਾ ਮਾਰਦੀ ਹੋਵੇ।
ਓਕੇ ਵੀਰ ਸਤਨਾਮ, ਕੀ ਮੁੱਲ ਵੜੀ?
ਹਾਂ, ਮੁੱਲ ਵੀ ਜੀ ਚਾਲੀ ਹਜ਼ਾਰ ਕਰਦੇ, ਅਠੱਤੀ ਹਜ਼ਾਰ ਦੀ ਦੇ ਦਾਂਗੇ, ਅਠੱਤੀ ਦੇ ਦਾਂਗੇ।
ਅਠੱਤੀ ਦੀ ਕਸਰਾਂ ਕੱਢਦੇ ਮੁੰਡਿਆ।
ਪੈਂਤੀ ਦੇ ਦਾਂਗੇ ਭਾਜੀ, ਪੰਜ ਸੌ ਹੋਰ ਛੋੜ ਦਾਂਗੇ, ਸਾਢੇ ਚੌਂਤੀ ਹਜ਼ਾਰ ਦੀ ਦੇ ਦਾਂਗੇ
ਪੈਂਤੀ ਦੀ, ਸਾਢੇ ਚੌਂਤੀ ਦੀ ਜਾਂਦੀ ਰਹੂ ਕਰਮਾਂ ਜੀ, ਠੀਕ ਆ ਜੀ। ਸੌ ਕਿਲੋਮੀਟਰ ਪਹੁੰਚ ਹੈਗੀ ਜੇ ਵਿੱਚ।
ਭਾਜੀ। ਚਲੋ ਕੋਈ ਦੋ ਤਿੰਨ ਮਹੀਨੇ ਸਾਹਮਣੇ ਵੈਰ ਸੱਠ ਹਜ਼ਾਰ
ਆ
ਉਹ ਅੱਛੀ ਵੱਡੀ ਹੈ।
ਦੀ, ਨਾਲੇ ਦੁੱਧ ਪੀ ਜਾਣਾ ਜੇ ਮਹੀਨਾ ਖੰਡ ਚੋਵੇ ਵੀ ਆਦਰ ਮਾਨ ਨਾਲ ਵਾਦੇ ਦੀ ਘੱਟ ਆ ਸੌਦਾ ਨਹੀਂ ਕਰਮਾ।
ਨਹੀਂ ਵਾਧੇ ਦੀ ਆ, ਚਲੋ ਕੋਈ ਇੰਨੇ ਦੀ ਲੈ ਜਾਂਦਾ, ਕੱਲ ਨੂੰ ਵਧਣਾ ਹੀ ਆ। ਬਿਲਕੁਲ ਜੀ ਬਿਲਕੁਲ, ਵਾਧੇ ਦਾ ਸੌਦਾ ਹੀ ਆ। ਅੱਗੇ ਡੱਬੀ ਵੈੜ ਮੀਤੇ ਜੀ ਮਾੜੀ ਬਾਹਰ ਹੀ ਕੱਢ ਕੇ ਦਿਖਾ ਦਈਏ।
ਇਹ ਆ ਜੀ ਦੂਜੇ ਵਾਸਤੇ ਗੱਭਣ ਜੀ, ਸੱਤਾਂ ਮਹੀਨੇ ਵੀਰ ਜੀ ਗੱਭਣ, ਅੱਠ ਕਿਲੋ ਦੁੱਧ।
ਦੂਜੇ ਦੀ ਗੱਭਣ ਕਿੰਨੇ ਮਹੀਨਿਆਂ ਦੀ? ਲਓ ਜੀ,
ਇਹ ਵੀ ਫੁੱਲ ਬਰੀਡ ਤੇ ਫੁੱਲ ਵੱਡੇ ਢਾਂਚੇ ਜੀ,
ਆਹ ਦੇਖੋ ਜੀ, ਸੱਤਾਂ ਮਹੀਨੇ ਦੀ ਗੱਭਣ ਹੈ, ਅੱਠ ਕਿਲੋ ਦੁੱਧ।
ਅੱਠ ਕਿਲੋ ਦੁੱਧ। ਹਾਂਜੀ,
ਲਓ ਜੀ, ਗਾਂ ਦੂਜੇ ਲਈ ਗੱਭਣ ਹੈ ਨਾ ਇਹ?
ਦੂਜੇ ਦੂਜੇ ਸੁਣਾ ਦੂਜੇ
ਲਓ ਜੀ, ਦੂਜਾ ਸੂਣਾ ਹੁਣ ਪਹਿਲੇ ਸੂਬੇ 'ਚ ਚੱਲਣ ਡਈ ਹੈ ਕਰਮ ਵਾਲੀ, ਅੱਠ ਕਿਲੋ ਦੁੱਧ ਤੇ ਸੱਤਾਂ ਮਹੀਨੇ ਦੀ ਗੱਭਣ।
ਫੈਸ਼ਨ ਵੇਖੋ, ਸੋਹਣੀ ਵੇਖੋ।
ਬੂਥੀ ਬਾਥੀ ਵੇਖੋ ਮੇਰਾ ਭਰਾ, ਹੰਸੀ ਹੈਗੇ।
ਹਾਂ
ਅੱਠ ਕਿਲੋ ਦੁੱਧ ਇੱਕ ਵਾਰੀ ਫੇਰ ਆਪਾਂ ਕਨਫਰਮ ਕਰ ਦਿੰਦੇ ਜੀ, ਅੱਠ ਕਿਲੋ ਦੁੱਧ, ਸੱਤਾਂ ਮਹੀਨਿਆਂ ਦੀ ਜਿਹੜੀ ਹੈ ਗੱਭਣ, ਦੋ ਮਹੀਨੇ ਅੱਗੇ ਸੰਨ ਵਿਚਾਲੇ ਅੱਗੇ ਰਹਿ ਗਏ ਸੂਣ ਦੇ।
ਹਾਂਜੀ,
ਬੜੀ ਪੋਲੀ ਭਾਈ, ਭਾਵੇਂ ਕੋਈ ਭੈਣ ਚੋਲੇ, ਭਰਾ ਚੋਲੇ, ਜਵਾਕ ਚੋਲੇ, ਕਰਨ ਵਾਲੀ ਬਾਹਲੀ ਪੋਲੀ।
ਲਓ ਜੀ,
ਵੱਛੀ ਵੀਰ ਜੀ ਵੱਡੇ ਢਾਂਚੇ ਦੀ ਵੱਛੀ ਆ, ਪਚਾਸੀ ਨੱਬੇ ਹਜ਼ਾਰ ਦਾ ਮਾਲ ਆ, ਪਚਾਸੀ ਹਜ਼ਾਰ ਦਾ ਪਹਿਲੇ ਸੂਈ ਲਈ ਮੈਂ ਆ।
ਅੱਛਾ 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 ਅੱਛਾ,
ਚਲੋ ਹੁਣ ਵੀ ਕਿਸੇ ਨੇ ਸਾਹਮਣੇ ਨਾ ਮਹੀਨਾ ਖਣ ਚੋਲੇ, ਮਹੀਨਾ ਸਾਂਭੀ ਕੇ ਵਜਨ ਚੰਗਾ ਤੇਰਾ ਆ ਤੇ ਚਗਾਲੇ ਹੋਣਾ ਫੇਰ ਰੰਗ ਹੁੰਦੀ ਆ।
ਬੜੇ ਰੁੱਤ ਤੇ ਨੇ ਕਰਮਾਂ ਵਾਲੀ ਸੂਣਾ, ਫੇਰ ਗਾ ਸਿਆਲ ਦੇ ਵਿੱਚ ਚੰਗੇ ਪੈਸਿਆਂ ਦੀ ਆ।
ਹਾਂ
ਲਓ ਵੀ ਇਹ ਤੋਕੜ ਗੱਭਣ ਨਾਗ ਆ। ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵਿਖਾਉਣ ਦਾ ਮਕਸਦ ਇਹੋ ਹੀ ਆ, ਚਵਾਈ ਬਿਲਕੁਲ ਫਿੱਟ ਫਾਟ ਆ ਤੇ ਪਰ ਜਿਹੜਾ ਪਸ਼ੂ ਠੰਡਾ ਗਰਮ ਸ਼ਰਦ ਉਹ ਤੁਹਾਨੂੰ ਆਪਾਂ ਵਿਖਾ ਦਾਂਗੇ, ਠੀਕ ਆ। ਕੋਈ ਲੱਤ ਸ਼ਰ ਮਾਰਨ ਵਾਲੀਆਂ ਵਹਿੜਾਂ ਨਹੀਂ ਗੀਆਂ।
ਨਹੀਂ ਨਹੀਂ, ਹਾਂਜੀ,
ਸੋ ਇਹ ਇਹਦੀ ਡਿਟੇਲ ਆ, ਠੀਕ ਆ ਜੀ। ਬਾਕੀ ਵੱਛੀ ਚੰਗੀ ਆ, ਕੱਦ ਕੁੱਦ ਵੱਡਾ।
ਇਹ ਢਾਂਚਾ ਵੀ ਵੱਡਾ ਕਾਦਲ ਲੇਵਾ, ਫਿਕਸ ਲੇਵਾ ਦੇਖੋ, ਫਿਕਸ ਲੇਵਾ ਕੁੜੀ ਮੁੱਠੀ ਦਾ ਖਾਣ ਲੱਗਾ।
ਦੇਖੋ ਆ ਮਾਰੋ ਨਿਗਾ, ਝੋਲਾ ਝਾਲਾ ਸੋਹਣਾ। ਬਾਕੀ ਸੱਜਰ ਵੀ ਦੁੱਧ ਕਰਮਾਂ ਵਾਲੀ ਵੀਹ ਲੀਟਰ ਤੋਂ ਬਾਹਰ ਚਵਾਉਂਦੀ ਰਹੀ,
ਬਾਈ ਤੇਈ ਕਿਲੋ ਦੁੱਧ ਆ ਚੋਇਆ ਪਹਿਲਾਂ ਹਲੇ।
ਚੋ ਨਸਲ ਜਾਤਾਂ ਚਵਾ ਜਾਂਦੀਆਂ ਦੁੱਧ।
ਬਰੀਡ ਬੜੀ ਆ, ਦੁੱਧ ਵੀ ਜੀ ਦੇਣਾ ਦੇਣਾ। ਹਾਂਜੀ ਹਾਂਜੀ, ਮੁੱਲ ਵੀ ਜੀ ਇਹਦਾ ਪਚਵੰਜਾ ਹਜ਼ਾਰ ਰੁਪਇਆ ਕਰਦੇ ਆ, ਇਹ ਪੂਰੇ ਤਰਵੰਜਾ ਹਜ਼ਾਰ ਦੀ ਪਹੁੰਚ ਕਰ ਦਾਂਗੇ।
ਸਤਨਾਮ, ਕੀ ਮੁੱਲ ਦੀ ਹੈਗੀ ਆ? ਹਾਂ,
ਇਹ ਤੋਂ ਆ ਇਹ ਤੋਂ ਉਹ ਨਹੀਂ ਐਂਡ ਨਾ ਕਰਾਈਏ,
ਪੂਰੇ ਤਰਵੰਜਾ ਦੀ। ਇੱਕੋ ਇੱਕ ਗੱਲ ਐਂਡ ਐਂਡ ਮਾਰ ਗੇੜਾ ਦੂਜਾ
ਅੜਤਾਲੀ ਦੀ ਦੇ ਦਾਂਗੇ ਭਾਜੀ, ਅੜਤਾਲੀ ਹਜ਼ਾਰ ਦੀ, ਅੜਤਾਲੀ ਹਜ਼ਾਰ।
ਹੈ ਅੜਤਾਲੀ ਦੀ,
ਮੈਂ ਡਾਊਨ ਕਰਤਾ ਜੀ ਇਹਦਾ।
ਅੜਤਾਲੀ ਦੀ ਕੋਈ ਗੱਲ ਨਹੀਂ।
ਕੋਈ ਨਹੀਂ, ਕੋਈ ਨਹੀਂ।
ਪੱਚੀ ਪੰਜਾਹ ਬਵੰਜਾ ਹਜ਼ਾਰ ਦੀ ਉਦਾਂ ਕਰੇਗਾ।
ਆ
ਚੱਲ ਕੋਈ ਨਹੀਂ, ਕੋਈ
ਲਓ ਵੀ ਅੜਤਾਲੀ ਹਜ਼ਾਰ ਦੀ ਵੈੜ ਮਿਲ ਜਾਣੀ ਆਪਣੇ ਭਰਾਵਾਂ ਨੂੰ, ਠੀਕ ਆ।
ਰਿੰਗੀ ਜਾਂਦੀ ਆ ਭਾਈ ਥਾਂ
ਬਹੁਤ ਵਧੀਆ। ਅੱਗੇ ਨੈਕਸਟ ਆਪਣੇ ਕੋਲ ਫਿਰ ਸਤਨਾਮ ਆ ਇੱਕ ਖੜੀ ਬੋਦੀ ਵਾਲੀ ਬੱਚੀ
ਹਾਂਜੀ, ਇਹ ਵੀ ਭਾਈ ਜੇ ਸਾਢੇ ਚੌਂ ਤੋਂ ਪਲੱਸ ਹੀ ਆ, ਪੰਜਾਂ ਤੋਂ ਦੋ ਚਾਰ ਦਿਨ ਦੇ ਭਾਈ ਕੋ ਭੈਣ ਭਰਾ ਸਾਢੇ ਚੌਦਾਂ ਸੌ ਮੰਨ ਕੇ ਸੌਦਾ ਕਰ ਲਈ।
ਆ,
ਇਹ ਅੱਠ ਕਿਲੋ ਦੁੱਧ।
ਅੱਠ ਕਿਲੋ।
ਹਾਂਜੀ ਹਾਂਜੀ।
ਲਓ ਜੀ, ਅੱਠ ਕਿਲੋ ਦੁੱਧ, ਸਾਢੇ ਚੌ ਮਹੀਨੇ ਦੀ ਗੱਭ ਵੈੜ ਤੁਹਾਨੂੰ ਦਿਖਾ ਰਹੇ ਆ।
ਇਹ ਵੀਰ ਜੀ ਮਾਲ ਨਾ ਸਾਰਾ ਕੱਲ ਹੀ ਆਪਣੇ ਕੋਲ ਆਇਆ। ਅਸੀਂ ਵੈਸੇ ਤਾਂ ਵੀਡੀਓ ਇਹ ਗਾਈਆਂ ਥੋੜ੍ਹੀਆਂ ਆਈਆਂ, ਬਿਲਕੁਲ ਰੁਲੇ ਘਰੋਂ ਤਿੰਨੇ ਗਈਆਂ ਇਕੱਠੀਆਂ ਹੀ, ਤੇ ਇਹ ਦੋ ਦਿਨ ਸਾਂਭ ਕੇ ਪਾਉਣੀਆਂ।
ਹਾਂ,
ਇਹ ਵੱਡੀ ਗਾਂ ਦਾ ਵੀਰਾਂ ਦਾ ਵੱਡੀ ਗਾਂ ਉਦਾਂ ਵਿਕ ਜਾਣੀ ਤੇ ਆਪਾਂ ਵੀਡੀਓ ਜ਼ਰੂਰ ਪਾਉਣੀ ਆ।
ਨਹੀਂ ਨਹੀਂ ਚਾਹੀਦਾ ਸੀ, ਕੋਈ ਗੱਲ ਨਹੀਂ।
ਮੈਂ ਅੱਗੇ ਪਾ ਤਾਂ ਆ ਕੇ ਉਦਾਂ ਇਹਨਾਂ ਜੇ ਸਾਡੇ ਕੋਲ ਦੋ ਦੋ ਤਿੰਨ ਤਿੰਨ ਗਾਵਾਂ ਰਹਿ ਗਈਆਂ ਨਾ, ਦੋ ਤਾਂ ਅਸੀਂ ਦਸ ਦਸ ਗਿਆਰਾਂ ਗਿਆਰਾਂ ਕਿਲੋ ਚਵਾ ਕੇ ਦੇਵਾਂ।
ਹਾਂ ਮਾੜਾ ਵੀ ਆਪਾਂ ਪਰਸੋਂ ਪਰਸੋਂ ਦੇ ਵਿੱਚ ਚ ਪਾਈਏ, ਪਰਸੋਂ ਚੌਥ ਪਾਈਏ
ਚੌਥ ਭਾਈ ਪਰਸੋਂ ਆਵੇ।
ਚੌਲ ਭਾਈ ਭਾਈ ਚੌਲ।
ਹਾਂ, ਇਹ ਸਾਰਾ ਕੱਲ ਹੀ ਮਾਲ ਆਇਆ ਜੀ।
ਆ, ਚੌਥ ਹੀ ਪਾਈ ਆ। ਹਾਂ, ਸਾਰਾ ਮਾਲ ਹੀ ਅੱਜ ਭਲਕ ਚ ਇਕੱਠਾ ਕੀਤਾ।
ਹਾਂਜੀ ਹਾਂਜੀ। ਤੇ ਇਹ ਪਾਉਣੀਆਂ ਦੋ ਕੁ ਦਿਨ ਮੇਰਾ ਵੀ ਵਿਚਾਰ ਵੀ ਇਹਨਾਂ ਨੂੰ ਖਵਾ ਕੇ ਨਾ ਦੋ ਚਾਰ ਦਿਨ ਮੇਰਾ ਥੋੜਾ ਮਨ ਹੁੰਦਾ ਵੀ ਜਿਵੇਂ ਡੰਗਰ ਰੁਪਈਆ ਦੋ ਤਿੰਨ ਹਜ਼ਾਰ ਖਾਵੇ ਨਾ, ਨਹੀਂ ਸਵਾਦ ਨਹੀਂ ਆਉਂਦਾ।
ਹਾਂ ਹਾਂ, ਅੱਗੇ ਰਿਜ਼ਲਟ ਬੰਦਾ ਫਿਰ ਕਹਿੰਦਾ ਸਮਝੇਗਾ ਵੀ ਹੁੰਦਾ।
ਹਾਂ, ਤੇ ਉਹ ਫਿਰ ਵੱਡੀ ਗਾਂ ਦਾ ਕਰਕੇ ਸਾਨੂੰ ਹੁਣ ਪਾਉਣੀਆਂ ਪਈਆਂ, ਇਹ ਪਾਣੇ
ਆਹ ਦੇਖੋ ਜੀ, ਆਹ ਚੈੱਕ ਕਰੋ ਮੇਰੇ ਵੀਰ, ਅੱਠ ਕਿਲੋ ਦੁੱਧ ਨਾ ਸਹੀ, ਸਾਢੇ ਚੌਂ ਦੀ ਗੱਭਣ।
ਅੱਠ ਅੱਠ ਕਿਲੋ, ਅੱਠ ਅੱਠ ਕਿਲੋ, ਸਾਢੇ ਚੌਂ ਦੀ।
ਲਓ ਜੀ, ਸਾਢੇ ਚੌਂ ਮਹੀਨੇ ਦੀ ਗੱਭਣ ਆ, ਠੀਕ ਆ ਜੀ। ਜਾਂ ਤੀਜੇ ਸੂਬੇ ਲਈ ਨਾ।
ਹਾਂਜੀ, ਚੈੱਕ ਪਾਸ ਹੋਈਆਂ, ਠੰਡੇ ਟੀਕੇ ਲੱਗੇ ਬਾਰੀ ਭੈਣ ਭਰਾ ਆਪਾਂ ਆਪ ਹੱਥੀਂ ਕਰਾਈਆਂ, ਜੇ ਕਿਸੇ ਨੇ ਕਰਾਉਣੀਆਂ ਜੀ ਸਦਕੇ ਕਰਾ ਲੇ।
ਲਓ ਜੀ, ਆਪਦੀ ਬਿਲਕੁਲ ਸਮਝ ਵੇਖਿਆ ਜੇ, ਠੀਕ ਆ। ਤੇ ਇਹ ਆਰਡਰ ਹਵਾਨਾ ਹੈ, ਅੱਠ ਕਿਲੋ ਦੁੱਧ, ਸਾਢੇ ਚੌਂ ਮਹੀਨੇ ਦੀ ਗੱਭਣ ਗਾ ਤੀਜੇ ਸੂਬੇ ਦੇ ਲਈ।
ਹਾਂਜੀ ਹਾਂਜੀ।
ਬਾਕੀ ਚੰਗੀ ਹੈ, ਸੋਹਣੇ ਢਾਂਚੇ ਦੇ ਵਿੱਚ ਆ, ਸਾਫ ਸੁਥਰਾ ਲੇਵਾ।
ਵੱਡੀ ਵੈੜ ਆਈ ਪੂਰੀ ਫੁੱਲ ਵੱਡੀ ਵੈੜ, ਬਾਈ ਬਾਈ ਤੇਈ ਤੇਈ ਕਿਲੋ ਤੁਹਾਨੂੰ ਦੱਸਿਆ ਸਾਰੇ ਇੱਕੇ ਘਰੋਂ ਲਏ, ਕੋਈ ਪ੍ਰੋਬਲਮ ਹੈਗੀ ਵੀਰ ਨੂੰ, ਇਹ ਮੁੜ ਕੇ ਤੋਂ ਸਾਂਭੇ ਨਹੀਂ ਗਈਆਂ ਵਿਚਾਰੇ ਤੋਂ।
ਹਾਂ ਹੂੰ ਹੂੰ ਸੋ ਸੌ ਹੇਠ ਤਾਂ ਕੰਮ ਹੋ ਜਾਂਦਾ।
ਹੂੰ। ਹਾਂਜੀ, ਬੋਦੀ ਵਾਲੀਆਂ ਵੱਛੀਆਂ ਵੇਖੋ।
ਆਲੇ ਭਾਈ ਬੋਤੀ ਵਾਲੀ ਆ, ਵੇਖੋ ਬੋਤੀ ਵੇਖੋ,
ਇਹ ਕੀ ਗੱਲ ਹੈ, ਜ਼ਿਆਦਾ ਦੁੱਧ ਦਿੰਦੀ ਆ?
ਇਹ ਜ਼ਿਆਦਾ ਦਿੰਦੀ ਹੈ, ਬਾਈ ਤੇਈ ਕਿਲੋ ਵਾਲੀ ਆ।
ਆਹਾ, ਠੀਕ ਆ ਠੀਕ ਆ, ਕਰੋ ਚੈੱਕ, ਠੀਕ ਆ।
ਹਾਂ,
ਚਲੋ ਨਸਲ ਬਰੀਡਾਂ ਦੀ ਥੋੜੀ ਨਿਸ਼ਾਨੀਆਂ ਜਿਹੀ ਹੁੰਦੀਆਂ ਨੇ।
ਹਾਂਜੀ ਹਾਂਜੀ।
ਬਾਕੀ ਚਲੋ ਦੁੱਧ ਗਰਮ ਵਾਲੀ ਸੱਜਰ ਚਵਾਉਂਦੀ ਰਹੀ ਆ ਜਿਹੜੀ, ਹੁਣ ਵੀ ਅੱਠ ਨੌ ਕਿਲੋ ਹੈਗਾ।
ਆ ਵੱਡੇ ਢਾਂਚੇ ਨਾਲ ਕਿਹੜੇ ਛੋਟੀਆਂ।
ਹਾਂ, ਸੋ ਬਾਕੀ ਦੋਸਤੋ ਤਕਰੀਬਨ ਅੱਧਾ ਪਚੱਧਾ ਸਮਾਂ ਖਿੱਚ ਕੇ ਲੈ ਗਈ ਆ, ਸੋ ਅੱਧਾ ਕੁ ਸਮਾਂ ਇਹਦਾ ਬਾਕੀ ਆ, ਠੀਕ ਆ। ਆਹ ਦੇਖੋ, ਲੈ ਵੀ ਫਿਰ ਸਤਨਾਮ ਦਸ ਮੁੱਲ
ਇਹਦਾ ਮੁੱਲ ਵੀਰ ਜੀ ਕਰਦੇ ਆ ਵੱਛੀ ਦਾ ਬਿਲਕੁਲ ਜਿਹੜਾ ਜਾਇਜ਼ ਆ।
ਆ
ਇਹਦਾ ਮੁੱਲ ਭਾਵੇਂ ਸੰਤਾਲੀ ਅਠਤਾਲੀ ਕਰ ਲਈਏ, ਇਹ ਪੰਤਾਲੀ ਹਜ਼ਾਰ ਦੀ ਦਾਂਗੇ, ਪੰਤਾਲੀ ਹਜ਼ਾਰ ਦੀ।
ਆ ਹੈ
ਉਹਦਾ ਇਹ ਗੱਲ ਹੀ ਹੋ ਗਿਆ।
ਨਹੀਂ, ਉਹ ਦਾਗ ਨਾ ਨਾ ਲੈ ਕਰੋ, ਮਾਲ ਵੇਚਣਾ ਨਹੀਂ ਆਪਾਂ, ਦੱਸ।
ਇਹ ਨਾਲ ਇਹ ਘਟਾਉਣ ਘਟਾਉਣ ਘਟਾਉਣਾ ਵਾਲਾ ਘਟਾਉਣਾ ਵਾਲਾ ਜੀ, ਜ਼ਿਆਦਾ ਘਟਾਉਣ ਦਾ
ਕੋਈ ਨਹੀਂ, ਜਾਇਜ਼ ਭਰਾਵਾਂ ਦਾ ਸੋਚਣ ਡਿਆ ਵੀ ਤੇ।
ਕਿੰਨੇ ਦੀ ਆਖੇ ਭਾਈ?
ਪੰਤਾਲੀ ਹਜ਼ਾਰ ਜਾਂ ਚੁਤਾਲੀ ਦੀ ਦੇ ਦਾਂਗੇ।
ਨਾ ਚੁਤਾਲੀ ਨਹੀਂ ਭਾਜੀ, ਇਹ ਅਠੱਤੀ ਹਜ਼ਾਰ ਦੀ
ਹਾਂ,
ਉਹ ਲੈ ਉਹ ਰੱਖ ਲੈਣਾ
ਦੇਵਾਂਗੇ, ਅਠੱਤੀ ਹਜ਼ਾਰ ਦੀ ਦਿਆਂਗੇ, ਅਠੱਤੀ ਦੀ ਦਿਆਂਗੇ।
ਹੱਥੀ ਦੀ ਦੇ ਦੇ। ਨਹੀਂ, ਮੁੰਡਾ ਕਸਰ ਕੱਢ ਕੇ ਦਿੰਦਾ ਮਾਲ ਫਿਰ ਵੀ, ਕੋਈ ਨਹੀਂ
ਚਲੋ ਭਾਜੀ, ਪਤਾ ਕੀ ਬੱਚੀ ਪਤਾ ਆ।
ਵੱਛੀ ਵੀ ਜੀ ਚਾਰ ਤੋਂ ਬਾਹਰ ਦੀ ਵੱਛੀ ਆ, ਚਲੋ ਇਹ ਥੋੜਾ ਜ਼ਿਆਦਾ ਨੱਪ ਦਿੰਦਾ ਕੰਮ ਨੂੰ।
ਨਹੀਂ ਨਹੀਂ, ਕੋਈ ਨਹੀਂ ਭਾਈ, ਚੱਲ ਯਾਰ ਭੈਣ ਭਰਾ ਕੋਈ ਸਾਂਭ ਲੂ, ਯਾਦ ਕਰੂਗਾ ਭਾਜੀ।
ਨਹੀਂ, ਕੋਈ ਗੱਲ ਨਹੀਂ। ਹਾਂ, ਚੱਲ ਸਾਹਬ ਹੋਊਗਾ ਬਿਲਕੁਲ ਜੀ ਬਿਲਕੁਲ, ਘਰਾਂ ਵਰਗੇ ਘਰ ਨੇ।
ਹਾਂਜੀ ਹਾਂਜੀ।
ਅਠੱਤੀ ਹਜ਼ਾਰ ਦੀ ਦੋਸਤੋ ਜਾਂਦੀ ਰਹੂਗੀ ਬੈੜ, ਪਸੰਦ ਆਊਗੀ।
ਅੱਗੇ ਇੱਕ ਤੋਹਫਾ ਵਿਖਾਉਣੇ ਆਪਾਂ ਭਰਾਵਾਂ ਨੂੰ, ਨੀਲੀ ਰਾਵੀ ਦਾ ਤੋਹਫਾ ਆ ਗਿਆ ਟੇਢੇ ਕੱਟ ਦੇ ਵਿੱਚ।
ਮਈਆਂ ਸਿੰਘਾਂ ਮਾਸਾ ਤੇਲ ਵੀ ਲਾਇਆ ਗਿਆ, ਟੇਢੇ ਘੱਟ ਵਾਲੀ ਆ ਗਈ।
ਮੱਝ ਚੰਗੀ ਹੈ ਵੀਰ ਸਤਨਾਮ, ਕਿੱਦਾਂ ਦੀ ਸੂਈ ਆ?
ਇਹ ਵੀ ਜੀ ਸੂਆ ਚੌਥਾ ਦਿਨ ਹੋ ਗਿਆ ਜੀ।
ਲਓ ਜੀ, ਚਾਰ ਦਿਨ ਦਾ ਸਮਾਂ ਹੋ ਗਿਆ, ਮੱਝ ਬਾਹਰ ਕੱਢ ਕੇ ਦਿਖਾਉਣੇ ਆ ਤੀਜਾ।
ਇਹ ਹਾਲੇ ਹੁਣੇ ਆ ਕਰਮ ਵਾਲੀ ਉਤਰੀ ਆ ਤੇ ਪਰ ਤੇਲ ਵੀ ਲੰਨ ਲੱਗਾ ਕੇ ਸਿੰਘਾਂ ਨੂੰ
ਹਾਂ,
ਨਾਲੇ ਸਫਾਈ ਕਰਕੇ ਲਿਆਂਦੀ ਭਾਈ।
ਮੈਂ ਅੱਗੇ ਆਖਣ ਡਿਆ ਵੀ ਰੀਝ ਨਾਲ ਨਾ ਸਿੰਗਾਂ ਨੂੰ ਤੇਲ ਨਹੀਂ ਲੱਗਾ।
ਪਾਣੀ ਮਾਰਦਾ, ਤੇਲ ਨਹੀਂ ਲਾਇਆ ਗਿਆ।
ਚਲੋ ਕੋਈ ਗੱਲ ਨਹੀਂ,
ਇਹਦੇ ਵਿੱਚ ਜੀ ਨੌ ਦਸ ਕਿਲੋ ਬੋਲਾ ਤਿਆਰ ਜੀ। ਇਹ ਥੋੜੀ ਲੇਟ ਅੱਜ ਹੀ ਆਈ ਤੇ ਹੁਣ ਸਵੇਰੇ ਤੋਂ ਲੇਟ ਪਈ।
ਠੀਕ ਹੈ ਵੀਰ। ਲਓ ਵੀ ਐਨ ਸਿੰਗਲ ਹੱਡੀ ਉਤੋਂ ਬਿਲਕੁਲ ਤੁਸੀਂ ਵੇਖੋਗੇ, ਠੀਕ ਹੈ ਜੀ।
ਵੱਡੇ ਢਾਂਚੇ ਦੀ ਮੈਂ ਵੇਖ
ਢਾਂਚਾ ਵੱਡਾ ਤੇ ਖੱਬੇ ਪਾਸੇ ਟੇਢਾ ਕੱਟ ਜਿਹੜਾ ਮਿਲਦਾ ਬੜਾ ਘੱਟ, ਉਹ ਗੱਲਬਾਤ ਆ ਗਈ ਆ।
ਆ
ਅੱਖ ਬਿੱਲੀ ਮਣਕੀ ਆ, ਰੈੱਡ ਕੋਲੇ ਆ, ਠੀਕ ਆ। ਅੱਖਾਂ ਬਿਲਕੁਲ ਮਗਰਲੇ, ਇੱਕ ਮਗਰਲਾ ਤੇ ਇੱਕ ਅਗਲਾ ਥਣ ਚਿੱਟਾ ਆ ਗਿਆ ਹਨਾ।
ਪੂਰੇ ਫੁੱਲ ਨਿਸ਼ਾਨੀਆਂ ਪ੍ਰੋਪਰ ਕੇ। ਹਾਂਜੀ ਹਾਂਜੀ,
ਬਾਕੀ ਬਹਾਨੇ ਚੱਡੇ ਤੇ ਡੱਬ ਆ ਗਏ ਦੋ ਪਾਸੇ।
ਪੈਰ ਵੀ ਚਾਰੇ ਮਤਲਬ।
ਅੱਗੇ ਵੀ ਬਿਲਕੁਲ ਜਵਾਬ ਹੈਗਾ ਪੂਰਾ ਦੋ ਪੈਰਾਂ ਤੇ, ਮਗਰਲੇ ਪੈਰ ਵੀ ਧੋਤੇ ਆ।
ਹਾਂਜੀ,
ਲੈ ਵੀ ਨਿੱਤੇ ਰੋਕਲਾ ਵੀਰ ਇੱਥੇ, ਕਿੰਨਾ ਕੁ ਇਹਦੇ ਥੱਲੇ ਇਸ ਵਕਤ ਬੋਲਾ ਦੁੱਧ?
ਨੌ ਦਸ ਕਿਲੋ ਬੋਲਾ ਵੀਰ ਜੀ ਤਿਆਰ ਹੈ ਜੀ ਤਾਂ।
ਨੌ ਦਸ ਕਿਲੋ, ਨੌ ਦਸ ਕਿਲੋ ਦੋਸਤੋ ਇਸ ਵਕਤ ਬੋਲਾ, ਕੋਈ ਕੱਚਾ ਦੁੱਧ ਬੋਲਾ ਮੰਨ ਸਕਦਾ।
ਹੂੰ ਬਿੰਦੀਆਂ ਲੇਵਾ ਚਵਾਈ ਵੀਰ ਜੀ ਉਹੀ ਲੱਗੀ, ਭਾਵੇਂ ਛੋਟੇ ਬੱਚਾ ਮੈਂ ਚੋਦੂ ਏਡੀ ਪੋਲੀ ਕਰਮ ਵਾਲੀ।
ਹੁਣ ਅੱਜ ਚੌਂਕ ਦਿਨਾਂ ਦੀ ਸੂਈ ਆ।
ਬੱਚਾ ਲਾ ਦੇ ਬਾਬਾ,
ਆ ਪੂਰੀ ਮਿੱਠਤਾ ਕਰਮ ਵਾਲੀ ਚ ਐਵੇਂ ਤੇ ਤੋਰ ਇਹਨੂੰ ਵੀ ਤੇ ਕਰੀ
ਮੈਂ ਨਾ ਗੱਲਾਂ ਹੀ ਛੱਡ ਦੋ ਉਹਦੇ, ਮੈਂ ਮੈਂ ਨਾ ਅੰਤ
ਬੱਚਾ ਲੈ ਬਾਬਾ,
ਤੋਰ ਦੇ ਕਿਰਾਏ ਨੂੰ।
ਨਹੀਂ
ਬੱਚਾ ਲੈ ਬਾਬਾ,
ਲਓ ਜੀ, ਆਹ ਡਿਜ਼ਾਈਨ ਮੇਰੇ ਭਰਾ ਵੇਖ ਸਕਦੇ ਜੀ।
ਬੱਚੇ ਨੂੰ ਕਾਹਲੀ ਪਈ ਹੈ।
ਲਓ ਵੀ ਦੋਸਤੋ, ਇਹ ਮਗਰ ਕੱਟਾ, ਇਹਦੇ ਮੇਲ ਕਾਫ ਆ, ਬੱਚਾ ਚੈੱਕ ਕਰੋ, ਠੀਕ ਆ ਜੀ।
ਇੱਥੇ।
ਪੂਰਾ ਬੱਚਾ ਨਾੜੂਆ ਵੀ ਅੱਜ ਭਲਕ ਝੜਿਆ ਲੱਗਦਾ।
ਹਾਂ ਹਾਂ, ਲਾੜੂ ਹੈ ਤੁਹਾਨੂੰ ਪਤਾ ਬੱਚੇ ਬੱਚੇ ਇਕੱਠੇ ਬਾਜੀ ਕਰ ਕਰ ਗਏ ਆ
ਛੱਡੋ ਮਾੜਾ ਬੱਚਾ ਇਹ
ਹਾਂ ਲਓ ਜੀ, ਇੱਧਰ ਬਹਿਣੀ ਵਾਲੇ ਪਾਸਿਓਂ ਆ ਲਾ ਦਿਓ ਬੱਚਾ, ਲਾ ਦਿਓ ਲਾ ਦਿਓ।
ਏਦਾਂ ਹੀ।
ਸੋ ਬੱਚਾ ਲਾ ਕੇ ਦੋ ਦੋ ਚਾਰ ਚਾਰ ਧਾਰਾਂ ਨਾਲ ਦੀ ਨਾਲ ਹੀ ਮਾਰ ਕੇ ਦਿਖਾ ਦਿੰਦੇ ਆ।
ਵਾਹ,
ਬਾਕੀ ਮੱਝ ਚੰਗੀ ਹੈ ਮੇਰਾ ਭਰਾ ਕੇ, ਚਲੋ ਨਸਲ ਬਰੀਡ ਤੇ ਕੋਈ ਵੀ ਕੰਮ ਕਰਨਾ ਚਾਹੁੰਦਾ, ਡੰਗਰ ਪਸ਼ੂ ਚੰਗੇ ਤੋਂ ਚੰਗਾ ਨਿਕਲਦਾ। ਬਾਕੀ ਆ ਸਾਡਾ ਵੀਰ ਹੈਗਾ ਖੇਮ ਕਰਨ, ਠੀਕ ਆ ਜੀ।
ਇਹ ਸਾਰਾ ਹਾਂਜੀ
ਇਹ ਉਧਰੋਂ ਸਾਰੇ ਪਸ਼ੂ ਲਿਆ ਲਿਆ ਦੂਰ ਦੂਰ ਪਹੁੰਚਾਉਣ ਡਿਆ ਨੀਲੀ ਰਾਵੀ ਤੇ
ਇਹ ਵੀ ਆਈ ਭਾਈ ਖੇਮ ਕਰਨ ਦੇ ਏਰੀਏ
ਉਸੇ ਇਲਾਕੇ ਦੀ ਹੈ ਜੀ, ਉਸੇ ਉਸੇ
ਉਧਰ ਦੀ ਹੈ ਨਾ।
ਹਾਂ, ਸਵੇਰੇ ਲੈ ਕੇ ਆਇਆ ਮੈਂ।
ਉਸੇ
ਬਾਕੀ ਅੱਖ ਉੱਖ ਹੀ ਦੱਸਣ ਦੀ, ਕੱਟ ਕੁੱਟ ਦੱਸਣ ਡਿਆ ਉਧਰ ਦੀ ਬਰੀਡ ਦਾ।
ਟੇਢੇ ਕਰਦਾ ਇਹ ਮੈਂ ਪੋਲੀ ਅੱਗੋਂ ਵਾਲੀ ਆਵੇ।
ਅਜੇ ਬਣਦਾ ਵੀ ਭਾਈ ਬੌਲਾ, ਜਦੋਂ ਖੱਟਾ ਦੁੱਧ ਜੋ ਅਜੇ ਬੌਲਾ ਬਣਦਾ, ਭਾਵੇਂ ਕੋਈ ਬਣਾ ਲੇ ਵੀਰਾਂ।
ਹਾਂ ਬਿਲਕੁਲ ਵਾਲਾ ਨੇ ਖੱਟਾ ਦੋ
ਆ ਬਿਲਕੁਲ ਬਿਲਕੁਲ
ਧਾਰ ਦੇਖੋ ਐ ਫਾਟ ਵਾਂਗੂ ਪੈਂਦੀ ਕਰਮਾਂ ਜੀ।
ਠੀਕ ਹੈ ਜੀ, ਚਲੋ ਠੀਕ ਹੈ ਠੀਕ ਹੈ।
ਚੱਲ ਛੱਡ।
ਲੈ ਵੀ ਮੋੜ ਦੋ ਵੀ, ਬਿਲਕੁਲ ਬਿਲਕੁਲ ਪੀਲਾ ਬੌਲਾ ਜੇ ਕਿ।
ਔਰ ਬਿਲਕੁਲ ਖੱਟਾ ਬੋਲਾ ਜੀ।
ਸੋ ਅੱਜ ਚੌਂਕ ਤਿੰਨਾਂ ਚੌਂਕ ਦਿਨਾਂ ਦੇ ਦੌਰਾਨ ਬੌਲਾ ਜਿਹੜਾ ਦੋਸਤੋ ਦੇ ਥੱਲੇ ਹਾਜ਼ਰ ਆ। ਬਾਕੀ ਚਵਾਈ ਤੁਹਾਨੂੰ ਦਿਖਾ ਦਿੱਤੀ ਆਪਾਂ ਨਾਲ ਦੀ ਨਾਲ ਹੀ, ਉਹ ਚ ਧਾਰਾ ਮਾਰ ਕੇ, ਠੀਕ ਆ, ਕਿਲੋ
ਚਵਾਈ ਬੜੀ ਫਸਟ ਕਲਾਸ ਹੈ।
ਚਲੋ ਚਲੋ
ਦੋ ਕਿਲੋ ਭਰਾ ਕੇ ਦਿਖਾਤੀ ਆ।
ਚੱਲ ਕਰਦੇ
ਓਕੇ ਵੀਰ ਸਤਨਾਮ, niliravi ਦਾ ਕੀ ਮੁੱਲ ਆ ਵੀਰ?
ਮੁੱਲ ਵੀਰ ਜੀ ਮੈਂ ਨਾ ਕਰਦੇ ਇੱਕ ਪੰਜ।
ਇੱਕ ਪੰਜ ਜਾਇਜ਼ ਜਾਇਜ਼ ਕਰਕੇ ਦੇ ਦਈਏ, ਕਿੰਨੇ ਦੀ ਦਿੰਦੇ ਆ?
ਹਾਂਜੀ, ਲੱਖ ਦੀ ਛੋੜ ਕਰਦਾ ਹੈ, ਪੂਰੇ ਪਚਾਨਵੇਂ ਦੀ ਮੈਂ ਦੇ ਦਾਂ।
ਕਿੰਨੀ ਕੁ ਹੁੰਦੀ ਆ? ਪੂਰੇ ਪਚਾਨਵੇਂ ਦੀ।
ਹਾਂਜੀ,
ਨੱਬੇ ਦੇ ਦਾਂਗੇ ਭਾਈ, ਪੂਰੇ ਨੱਬੇ ਦੀ।
ਨੱਬੇ ਉਹ ਨਹੀਂ ਜਿਆਦੀ ਭਰਾਵਾ ਛੋੜ ਨਾ ਯਾਰ, ਉਹ ਨਹੀਂ
ਯਾਰ ਇੱਕ ਛੋਟ ਕਰਦਾ ਇੱਕ ਨੱਬੇ ਦੀ ਦੇ ਦਾਂਗੇ ਭਾਈ।
ਵੇਖ ਲਾ ਜੇ ਡਾਂਗ ਨਹੀਂ ਆਈਗੀ।
ਨਹੀਂ ਕੋਈ ਨਹੀਂ, ਇੱਕ ਨੱਬੇ ਦੇ ਦਾਂਗੇ।
ਨਹੀਂ ਨਹੀਂ ਯਾਰ, ਮੈਂ ਪਚਾਨਵੇਂ ਹਜ਼ਾਰ ਦੀ ਕੀ ਕਰਦਾ ਨਾ।
ਕੋਈ ਨਹੀਂ ਭਾਈ, ਇੱਕ ਨੱਬੇ ਦੇ ਦਾਂਗੇ ਭਾਈ।
ਇੱਕ ਘੱਟ ਨੱਬੇ ਦੀ। ਲਓ ਵੀ ਇੱਕ ਘੱਟ ਨੱਬੇ ਦੀ ਜਾਂਦੀ ਰਹੂਗੀ, ਉਨਾਨਵੇਂ ਹਜ਼ਾਰ ਦੀ, ਠੀਕ ਆ।
ਹਾਂਜੀ,
ਸੋ ਮਗਰ ਵੀ ਕੱਟਾ ਮੇਲ ਕਾਫ ਆ, ਚਵਾਈ ਦੋ ਢਾਈ ਤਿੰਨ ਕਿਲੋ ਭਰਾ ਕੇ ਤੁਹਾਨੂੰ ਦਿਖਾਤੀ ਆ, ਠੀਕ।
ਦੁੱਧ ਬਹੁਤ ਨੌ ਦਸ ਕਿਲੋ ਮੈਂ ਮਿੰਤੀ ਵਾਲਾ ਬੜਾ ਉਹ ਕਰਮ ਵਾਲੀ ਕੋ ਜਾਂ
ਚਲੋ
ਇਹ ਨਹੀਂ ਭਾਈ ਵੀ ਆਪਾਂ ਗੱਲਾਂ ਨਾ ਕਹਿਤਾ, ਦੋ ਟਾਈਮ ਭਾਵੇਂ ਤਸੱਲੀ ਕਰ ਲੈ, ਨੌ ਕਿਲੋ ਬੋਲਾ ਬਾਹਰ ਬਾਹਰ ਹੀ ਹੋਊਗਾ ਕੰਮ ਵਾਲੀ ਦਾ ਹੁਣ।
ਠੀਕ ਹੈ।
ਹਾਂਜੀ
ਇਹ ਤੇ ਫਿਰ ਅਗਲੀ ਜਿਹੜੀ ਮੱਝ ਵੀ ਬਾਹਰ ਕੱਢ ਕੇ ਦਿਖਾ ਦਈਏ, ਮਗਰ ਕੱਟੀ ਇਹਦੇ
ਇਹ ਤੀਜਾ ਸੂਆ ਵੀਰ ਜੀ, ਮੈਂ ਸੂਈ ਦੀ ਹੱਥ ਥੋੜੀ ਨਾ, ਮੈਂ ਫਿੱਕੀ ਆ, ਕੱਦ ਕੁੱਦ ਬੜਾ ਵਾ ਇਹਦਾ।
ਕੱਟੀ, ਠੀਕ ਆ।
ਮਗਰ ਕੱਟੀ ਸੂਈ ਨੂੰ ਹੋ ਗਏ ਸੱਤ ਅੱਠ ਦਿਨ।
ਅੱਠ ਸੱਤ ਦਿਨ ਹੋ ਗਿਆ। ਕਿੰਨਾ ਦੁੱਧ ਵੀਰ?
ਹਾਂ, ਇਹਦੇ ਕੋਲ ਅੱਠਾਂ ਤੋਂ ਬਾਹਰ ਹੀ ਆਈ।
ਲਓ ਜੀ ਅੱਠਾਂ ਕਿਲੋਆਂ ਤੋਂ ਬਾਹਰ ਬਾਰੀ ਦੁੱਧ ਆ। ਬਾਕੀ ਆਹ ਮਗਰ ਕੱਟੀ ਆ, ਬੱਚਾ ਤੁਸੀਂ ਦੇਖੋ, ਆਹ ਮਗਰ ਕੱਟੀ ਆ ਫੀਮੇਲ। ਬਾਕੀ ਦੂਜਣ ਝੋਟੀ ਹਨਾ, ਠੀਕ ਆ।
ਹਾਂਜੀ ਹਾਂਜੀ ਭਾਈ। ਨਹੀਂ ਤੀਜਾ ਸੂਆ
ਤੀਜੇ ਤੀਜੇ
ਤੀਜਾ ਕਸੂਆ। ਲਓ ਜੀ ਬਾਕੀ ਦੇਖ ਤੂੰ ਕੋਈ ਦੂਜੇ ਵਾਲੀ ਆ, ਸਿੰਘ ਥੋੜਾ ਜਿਹਾ, ਬਾਕੀ ਮੇਰਾ ਵੀਰ ਚਲੋ ਓਰੀਜਨਲ ਤੀਜਾ ਮੰਨ ਕੇ ਸੌਦਾ ਕਰੋ ਤੁਸੀਂ।
ਭਾਈ।
ਅਸੀਂ ਨੀ ਦੂਜੇ ਵਾਲੀ ਲੈਂਦੇ, ਅਸੀਂ ਤੀਜੇ ਵਾਲੀ ਮੈਂ ਲੈਂਦੇ, ਦੂਜੇ ਵਾਲੀ ਲੈਂਦੇ ਮੁੜ ਕੇ।
ਆ ਸੰਭਾਲ ਥੋੜੀ ਜਿਹੀ ਉਹ ਤੋਂ ਥੋੜੀ ਜਿਹੀ ਹੈ।
ਮੈਂ ਅਸੀਂ ਤੀਜੇ ਵਾਲੀ ਮੈਂ ਅਸੀਂ ਨੀ ਦੂਜੇ ਵਾਲੀ ਮੈਂ ਲੈਂਦੇ ਮੁੜ ਕੇ। ਲਵਾ ਕੇ ਦੂਜੇ ਤੋਂ ਮਹੀਆਂ ਗਾਂ ਸੁਣੂ ਹਟ ਜਾਂਦੀਆਂ।
ਅੱਛਾ ਅੱਛਾ, ਨਹੀਂ ਨਹੀਂ ਚਲੋ ਦੱਸਣਾ ਚਾਹੀਦਾ ਕੋਈ ਨਹੀਂ, ਇੱਕ ਅੱਧੇ ਸੂਬੇ ਨਾਲ ਕੋਈ ਫਰਕ ਨਹੀਂ ਪੈਂਦਾ ਵੈਸੇ।
ਇਹ ਐਵੇਂ ਰਿਕਾਰਡ ਪੈਦਾ ਕਰਨਾ, ਜਿਹੜੀਆਂ ਗਾਂ ਸੂਣ ਉਹ ਲੈਣੀਆਂ। ਅਹ ਉਹ
ਚਲੋ ਬੂਥੀ
ਭਾਜੀ ਮੈਂ ਬਹੁਤ
ਨਹੀਂ ਜੀ
ਪਾਥੀ ਆ ਜਿਹੜੀ ਆ।
ਚੰਗੀ ਆ, ਵੇਖੋ ਕਿੱਡਾ ਕੱਦ ਕਾਠ ਕਰਮ ਵਾਲੀ ਦਾ, ਕੋਈ ਸਾਂਭਲੇ ਨਾ ਕਰਮ ਵਾਲੀ ਆਉਂਦੇ ਸੀ ਉਹਨੂੰ ਲੱਖ ਰੁਪਏ ਦੀ।
ਹਾਂ
ਮੈਂ ਕਿਹਾ ਚਲੋ ਵੀਰ ਨੇ ਸਾਂਭਣੀ ਆ।
ਇਹ ਚਵਾ ਪਸਮਾ ਲੱਗਾ ਵੀਰ ਜੀ, ਕਿਤੇ ਗੱਲਾਂ ਹੀ ਛੱਡ ਦੋ।
ਹਾਂ
ਮੈਂ
ਮੈਂ ਰਤੋ ਕਿਆਂ ਤੋਂ ਮੈਂ ਲਈ ਭਾਈ, ਸਰਪੰਚ ਕੋਲ ਲਈ, ਕੋਈ ਝੂਠ ਵਾਲੀ ਗੱਲ ਆ।
ਆਦੇ ਪਿੰਡੋਂ ਨਿਕਲ
ਹਾਂ,
ਐਰ ਕਿ ਮੈਂ ਮਾਲ ਹੀ ਰੋਲ ਕੱਤਿਆ ਨੇ ਏਡੀਆਂ ਮੈਂ ਕਰਤੂਤ ਵਾਲੀਆਂ ਛੱਡ ਹੀ ਗੱਲ ਆ।
ਔਰ ਸੇਵਾ ਬਿਲਕੁਲ ਦਰਮਿਆਨੀ ਰਹੀ ਹੈ, ਦੇਖੋ ਬਿਲਕੁਲ ਇੱਕ ਰੰਗ ਆ, ਮੱਥੇ ਤੋਂ ਲੈ ਕੇ ਪੂਛ ਤੱਕ ਇੱਕ ਵੀ ਵਾਲ ਨਹੀਂ ਚਿੱਟਾ।
ਅਗਲੇ ਜੈਡ ਬਲੈਕ ਮੈਂ ਕਾਲੀ ਸ਼ਾ
ਹਾਂਜੀ
ਇਹ ਅੱਠ ਕਿਲੋ ਤੋਂ ਥੱਲੇ ਇਸ ਵਕਤ ਦੁੱਧ, ਮਗਰ ਕੱਟੜੀ।
ਅੱਠਾਂ ਤੋਂ ਪਲੱਸ ਹੋ ਵੀਰ ਜੀ। ਕੱਟੀ ਹੈ ਜੀ, ਕੱਟੀ ਚੰਗੀ ਟੌਪ ਦੀ ਹੈ।
ਲਓ ਜੀ, ਸੋ ਤੀਸਰੇ ਵਿਆਹ ਤੇ ਵਿਆਹੀ ਆ, ਠੀਕ ਆ ਜੀ।
ਆ ਤੀਸਰੇ ਵਿਆਹ ਨੂੰ
ਕਰੋ ਚੈੱਕ ਤੇ ਚਬਾਵਾ ਚਬੂਆ ਚੰਗਾ ਇਹਨੂੰ ਵੀ।
ਮੈਂ ਨਾ ਚਵਾਵਾਂ ਵੀਰ ਜੀ, ਚਵਾਈ ਦਾ ਇੱਕ ਮਾੜਾ ਸੁੱਖ ਰੱਖੇ ਤੁਹਾਨੂੰ ਲਾਮਾ ਆਉਣ ਹੀ ਨਹੀਂ ਦੇਣਗੇ।
ਲਓ ਵੀ ਦਸ ਪਸ਼ੂ ਵਿਖਾ ਦੇਣ ਲੱਗੇ ਆਪਾਂ, ਠੀਕ ਆ ਜੀ।
ਹਾਂ
ਚਲੋ ਕੋਈ ਇਹ ਗੱਲਬਾਤ ਨਹੀਂ ਵੀ ਕੋਈ ਚੋਣ ਚਵਾ ਦਾ ਮਾੜਾ, ਵਿੱਚ ਕੋਈ ਕੁਝ ਕੁ ਐਗਜ਼ਾਮਪਲਾਂ ਦੇ ਦਿੱਤੀਆਂ ਤੁਹਾਨੂੰ ਚਵਾਈਆਂ ਕਰਕੇ ਵੀ ਪਸ਼ੂ ਸਾਰੇ ਇੱਕ ਨੰਬਰ ਚੋਣ ਦੇ।
ਹਾਂਜੀ, ਜੇ ਕੋਈ ਨਹੀਂ ਕਰਾਉਣੀਆਂ ਇਹ ਵੀ ਕਰਾਉਣੇ ਆ।
ਬਾਕੀ ਆਹ ਧਾਰ ਬਾਹਰ ਵੀ ਤੇ ਭਾਈ ਬਾਹਰ ਹੀ ਡੱਕ ਲਓ।
ਹਾਂ, ਇਹ ਉੱਥੇ ਉੱਥੇ ਨੁਕਰੇ ਨਾ ਕਰਦੇ ਉਹ ਛੁਪੇ
ਆ ਲਓ ਜੀ, ਕੋਈ ਨਹੀਂ, ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਇਹਦੀਆਂ ਵੀ ਦਿਖਾ ਦਿੰਦੇ ਆ।
ਚੁੱਕ ਲੈ ਚੁੱਕ ਯਾਰ ਅੰਦਰ ਪਾਣੀ ਤੂੰ।
ਲੈ ਜਾਓ ਅੱਗੇ। ਅੱਛਾ ਫਿਰ ਸਤਨਾਮ ਨਾਲ ਮਾੜਾ ਜਿਹਾ ਭਾੜਾ ਲੈ ਲੈਂਦੀ ਆ।
ਇਹ ਵੀਰ ਜੀ ਉਹਨਾਂ ਦਾ ਘਰ ਵਾਲੇ ਮਤਲਬ ਬੰਦੇ ਨੇ ਮਾਲ ਚ ਆਇਆ ਇਦਾਂ, ਉਹ ਕਹਿੰਦੇ ਵੀ ਤੇਰਾ ਬੱਚਾ ਤਾਂ ਖਾ ਜਾਂਦਾ ਵਾ, ਉਹ ਸਾਰਾ ਹੀ ਮਾਲ ਇਦਾਂ ਹੀ ਮੈਨੂੰ ਥੋੜਾ ਜੋ ਵੀ ਪਾਉਣਾ ਗਾੜੀ ਦੋ ਕੁ ਮੁੱਠਾ ਪਾ ਕੇ ਬਹਿ ਜਾਓ, ਕਰਮ ਵਾਲੀ ਇੱਕ ਮਿੰਟ ਚ ਪਸੰਦੀ ਹੈ।
ਅੱਛਾ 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 ਅੱਛਾ, ਠੀਕ ਆ। ਤੇ ਬੱਚੇ ਨੂੰ ਭਾਵੇਂ ਬਾਅਦ ਵਿੱਚ ਪਿਆ ਦੇਣ, ਭਾਵੇਂ ਵੱਖਰਾ ਪਿਆ ਦੇਣ।
ਹਾਂ, ਹਾਂ, ਉਹ ਬਾਹਰ ਕੱਢੀ ਬਾਹਰ ਛੱਡਦੀ ਆ।
ਲਓ ਜੀ, ਠੀਕ ਆ ਜੀ।
ਹਾਂਜੀ,
ਵਾਈ ਬੜੀ ਮੋਟੀ ਹੈ, ਢੱਕਣ ਹੀ ਖੁੱਲ ਗਿਆ ਕੋਈ ਹੈ।
ਭਾਈ ਚਵਾਈ ਦੇ ਵੇਖੋ, ਗੋਡੇ ਗੋਡੇ ਏਡੀ ਮੋਟੀ ਧਾਰ ਆ
ਹਰੀ ਮੈਂ ਚੰਗੀ ਇਹਦੀ, ਮੈਂ ਥੋੜੀ ਸਮਝ ਨਹੀਂ ਗਿਆ, ਪੱਠਾ ਨਹੀਂ ਪਾਇਆ ਮੋਰੇ ਨੇ।
ਇਹ ਆਹੋ ਗੱਲ ਤੇ ਇਹ ਆ।
ਹਾਂ, ਦੋ ਹਜ਼ਾਰ ਸੱਤ ਚੰਗੀ ਮੈਂ ਵੀਰ ਜੀ, ਬਹੁਤ ਚੰਗੀ ਮੈਂ।
ਅਠਾਹਠ ਹਜ਼ਾਰ ਦੀ, ਅਠਾਹਠ ਹਜ਼ਾਰ ਦੀ ਹਾਂ ਨਾ ਜਿਹੜੀ।
ਹਾਂਜੀ ਹਾਂਜੀ।
ਠੀਕ,
ਚਲ ਪੈਂਹਠ ਦੀ ਦੇ ਦਾਂਗੇ ਭਾਈ, ਪੈਂਹਠ ਹਜ਼ਾਰ ਦੀ ਦੇ ਦਾਂਗੇ। ਰੇਟ ਦਾ ਬੜਾ
ਉਹ ਏਦਾਂ ਨਾ ਕਰਿਆ ਕਰ ਇਹੋ।
ਨਹੀਂ ਕੋਈ ਗੱਲ ਨਹੀਂ, ਪੈਂਹਠ ਹਜ਼ਾਰ ਦੀ
ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਰ ਯਾਰ ਨਹੀਂ, ਪੈਰ ਨਹੀਂ ਦੇਣੀ।
ਓਏ ਐਂਡ ਵਾਲਾ ਸੌਦਾ ਹੈ।
ਉਹ ਨਹੀਂ ਯਾਰ, ਇੱਕ ਹਜ਼ਾਰ ਛੱਡ ਦੇ, ਸਤਾਰ ਦੀ ਦੇਣਾ।
ਉਹ ਨਹੀਂ, ਪੈਂਹਠ ਦੀ ਦੇ ਦਾਂਗੇ ਯਾਰ ਵਾਰੀ।
ਉਹ ਯਾਰ ਫਿਰ
ਉਹ ਪਾਣੀ ਪੈਂਹਠ ਦੀ ਹੋ ਗਈ ਚੱਲ।
ਚਲੋ ਜਾਣ ਤੋਂ
ਉਹ ਨਹੀਂ, ਤੁਸੀਂ ਪੈਰ ਕਰ ਦਿਓ, ਸਤਾਰ ਦੀ ਲਿਖੋ।
ਨਹੀਂ ਭਾਈ, ਪੈਂਹਠ ਦੀ ਦੇ ਦੇ, ਪੈਂਹਠ ਦੀ।
ਨਹੀਂ, ਸਤਾਹਠ ਦੀ ਲਿਖੋ। ਆ ਜਾਓ। ਲਓ ਵੀ ਪੈਂਹਠ ਹਜ਼ਾਰ ਦੀ, ਆਹ ਦੇਖੋ ਜੀ, ਪੈਂਹਠ ਹਜ਼ਾਰ ਦੀ ਵੈੜ ਮਿਲ ਆ ਤੇ ਜਿਹੜੀ ਤੁਹਾਨੂੰ ਮੱਝ ਮਿਲ ਜੂਗੀ ਐਂਡ ਦੇ ਵਿੱਚ ਦਿਖਾਈ ਆਪਾਂ, ਠੀਕ ਆ। ਸੋ ਚਵਾਈ ਤੁਸੀਂ ਦੇਖ ਲਈ ਹੈ, ਠੀਕ ਆ।
ਪਰ ਲਿਆ ਫੜ ਕੇ ਮਿੰਟ ਠੀਕ ਹੈ।
ਬਾਕੀ ਵੀਰ ਉਹ ਨੰਬਰ ਜਿਹੜੇ ਆਪਾਂ ਸਕਰੀਨ ਤੇ ਚੱਲਦੇ ਕਰ ਦਿੰਦੇ ਆ। ਵੀਰ ਸਤਨਾਮ, ਇੱਕ ਨੰਬਰ ਜਿਹੜੇ ਕਰਦੇ ਸਾਨੂੰ।
ਨੰਬਰ ਆਪਣਾ ਹੈਗਾ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈ ਜੀ।
ਹਾਂ ਹਾਂ, ਕਰੋ ਸੰਪਰਕ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ।